Waheguru ji ਕਾ ਖਾਲਸਾ, waheguru ji ਕੀ ਫਤਿਹ। ਅ, ਸੰਗਤ ਜੀ, ਹੱਥ ਜੋੜ ਕੇ ਬੇਨਤੀਆਂ ਨੇ, ਵੀਡੀਓਜ਼ ਨੂੰ ਸਾਂਝੇ ਕਰਨਾ ਨਾ ਭੁੱਲੋ, ਕਿਉਂਕਿ ਤੁਸੀਂ ਜਦ ਵੀਡੀਓ ਸਾਂਝੇ ਕਰਦੇ ਹੋ, ਪੇਸ਼ੈਂਟ ਸਾਡੇ ਤੱਕ ਅਪਰੋਚ ਕਰ ਪਾਉਂਦੇ ਹੈ ਔਰ ਇੱਥੇ ਹਜ਼ਾਰਾਂ ਜ਼ਿੰਦਗੀਆਂ ਬਚ ਪਾਉਂਦੀਆਂ ਨੇ ਪੇਸ਼ੈਂਟਾਂ ਦੀਆਂ। ਕਿੱਥੇ ਖੜੇ ਆ? S H S G care centre, ਪਿੰਡ ਮੜਨਹੇੜੀ, ਖਰੜ ਦੇ ਨੇੜੇ ਹੈ, ਜ਼ਿਲ੍ਹਾ ਮੋਹਾਲੀ ਦੇ ਵਿੱਚ, ਜਿੱਥੇ ਸਾਰੀ ਸੇਵਾਵਾਂ ਸੰਗਤ ਦੇ ਸਹਿਯੋਗ ਦੇ ਨਾਲ ਨਿਸ਼ੁਲਕ ਚੱਲਦੀਆਂ ਨੇ। ਤੁਸੀਂ ਦੇਖ ਪਾ ਰਹੇ ਹੋ, ਇਹ ਚੌਥੇ ਫਲੋਰ ਦੀ ਉਸਾਰੀ ਚੱਲ ਰਹੀ ਹੈ, ਕਿਉਂਕਿ ਪੇਸ਼ੈਂਟ ਦੇ ਸਾਰੇ ਬੈੱਡ ਫੁੱਲ ਪਏ ਨੇ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਇੱਥੇ ਅ, ਰੇਤਾ, ਬਜਰੀ, ਸੀਮੈਂਟ, ਟਾਈਲਾਂ, ਇਲੈਕਟ੍ਰੀਕਲ ਵਾਇਰਿੰਗ ਔਰ ਸੈਨੀਟਰੀ ਸਮਾਨ ਦੀ ਬਹੁਤ ਜ਼ਿਆਦਾ ਲੋੜ ਹੈ। ਲੈਂਟਰ ਪੈ ਚੁੱਕੇ ਨੇ, ਪਲਾ- ਪਲਸਤਰ ਦਾ ਕੰਮ ਚੱਲ ਰਿਹਾ। ਅ, ਸਾਰੀ ਸੇਵਾਵਾਂ ਪੇਸ਼ੈਂਟਾਂ ਦੀਆਂ ਟੋਟਲੀ ਫ੍ਰੀ ਆਫ ਕਾਸਟ ਚੱਲਦੀਆਂ। ਇੱਥੇ ਐਂਬੂਲੈਂਸ ਸੇਵਾ, ਅ, ਇੱਥੇ ਮੈਡੀਸਿਨ ਸੇਵਾ, ਇੱਥੇ ਰਹਿਣਾ, ਖਾਣਾ ਪੀਣਾ ਸਭ ਸੰਗਤ ਦੇ ਸਹਿਯੋਗ ਦੇ ਨਾਲ ਚੱਲਦਾ। ਜੋ ਪੇਸ਼ੈਂਟ ਦੇ ਨਾਲ ਭੈਣਾਂ ਆਉਂਦੀਆਂ ਨੇ, ਉਹ ਸਾਨੂੰ ਪ੍ਰਸ਼ਾਦੇ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਕਰਦੀਆਂ ਹਨਾ। ਮੈਂ ਤੁਹਾਨੂੰ ਅ, ਲੈ ਕੇ ਚੱਲਦਾ ਅੱਗੇ। ਮਾਤਾ ਜੀ, ਕਿੱਥੋਂ ਆਏ ਸੀਗੇ?
ਅਸੀਂ ਤਾਂ ਆਹ ਤਾਂ ਗੰਗਾ ਨਗਰ ਕੋਲੇ, ਅਸੀਂ ਕੜਿਆਣੇ ਤੋਂ ਆਏ, ਪੰਜਾਬ ਤੋਂ।
ਅੱਛਾ ਤੁਸੀਂ ਅੱਛਾ ਤੁਸੀਂ ਗੰਗਾ ਨਗਰ ਰਾਜਸਥਾਨ ਤੋਂ ਆਏ ਹੋ ਨਾ?
ਹਾਂਜੀ ਹਾਂਜੀ।
ਆਪ ਕਹਾਂ ਸੇ ਆਏ ਹੋ? ਹਾਂ।
ਨਾਨੀ।
ਹਾਂਜੀ, ਇਹ ਕਸ਼ਮੀਰ ਤੋਂ ਆ ਭੈਣ, ਥੋੜਾ ਜਿਹਾ ਸਪੀਚ ਦਾ ਇਸ਼ੂ ਆ। ਅ, ਆਪਣੀ ਮਾਤਾ ਜੀ ਨਾਲ ਆਏ ਨੇ ਨਾ ਇਹ। ਦਾਦੀ ਜੀ ਖੰਨੇ ਤੋਂ ਨੇ ਹਨਾ। ਇਹ ਬੇਟੀ ਅ, ਤਰਨ ਤਾਰਨ ਤੋਂ ਆ। ਲਵਲੀ ਸਾਡੇ ਨਾਲ ਪਰਮਾਨੈਂਟ ਹੀ ਰਹਿੰਦੀ ਹੈ। ਭੈਣ ਜੀ, ਅੱਗੇ ਆਇਓ। ਲਵਲੀ ਸਾਡੇ ਨਾਲ ਪਰਮਾਨੈਂਟ ਹੀ ਰਹਿੰਦੀ ਹੈ ਨਾ, ਤਰਨ ਤਾਰਨ ਤੋਂ ਸੀਗੀ। ਨਿਹੰਗ ਸਿੰਘ ਸੀਗੇ ਇਹਦੇ ਪਿਤਾ ਜੀ, ਸਾਡੇ ਕੋਲ ਪ- ਪੱਕੀ ਸੇਵਾ 'ਚ ਦੇ ਗਏ ਨੇ ਇਹਨੂੰ। ਜਦ ਪੇਸ਼ੈਂਟ ਸਾਲੋਂ ਸਾਲ ਘਰਾਂ ਦੇ ਵਿੱਚ ਬੰਦ ਰਹਿੰਦਾ ਨਾ, ਉਹਨਾਂ ਦੇ ਜੋ ਲਾਈਫ ਪਾਰਟਨਰ ਹੁੰਦੇ ਆ, ਉਹਨਾਂ ਦੀ ਵਾਈਫ ਹੁੰਦੀਆਂ ਨੇ, ਪਤ ਹੈ ਨਾ, ਉਹਨਾਂ ਦੀ ਪਤਨੀਆਂ, ਉਹਨਾਂ ਦੇ ਅ, ਭੈਣਾਂ, ਉਹਨਾਂ ਦੀ ਮਾਤਾਵਾਂ, ਉਹ ਬਹੁਤ ਲੰਬੇ ਟਾਈਮ ਤੱਕ ਨਾ ਕਦੇ ਆਪਣੇ ਪੇਕੇ ਜਾ ਪਾਉਂਦੀਆਂ ਨੇ ਹਨਾ, ਨਾ ਕਿਤੇ ਸਮਾਜ ਦੇ ਵਿੱਚ ਵਿਆਹ ਅਟੈਂਡ ਕਰ ਪਾਉਂਦੀਆਂ ਨੇ। ਹਰੇਕ ਜੋ ਪੇ ਅ, ਲੋ- ਲੋਕ ਨੇ, ਉਹ ਆ ਕੇ ਪੇਸ਼ੈਂਟ ਨੂੰ ਦੇਖਦੇ ਨੇ, ਉਹਦੇ ਲਈ ਅਫਸੋਸ ਜ਼ਾਹਿਰ ਕਰਦੇ ਨੇ ਹਨਾ। ਲੇਕਿਨ ਜੋ ਉਹਦਾ ਪਾਰਟਨਰ ਹੈ ਨਾ, ਜੋ ਜੋ ਉਹਨੂੰ ਸਾਂਭ ਰਿਹਾ, ਉਹਦਾ ਅਟੈਂਡੈਂਟ ਹੈ ਨਾ, ਉਹਨਾਂ ਨੂੰ ਕੋਈ ਉਹਨਾਂ ਬਾਰੇ ਕੋਈ ਪੁੱਛਦਾ ਨਹੀਂ ਹੈ, ਉਹਨਾਂ ਦੀ ਮੈਂਟਲ ਕੰਡੀਸ਼ਨ ਕਿਆ ਹੋ ਗਈ ਹੈ। ਸਾਲੋਂ ਸਾਲ ਪੇਸ਼ੈਂਟ ਦੇ ਨਾਲ, ਸੌਰੀ, ਪੇਸ਼ੈਂਟ ਨਾਲ ਬੰਨ੍ਹ ਕੇ ਰਹਿ ਜਾਂਦੇ ਆ ਉਹ। ਇਨਸਾਨ ਨਾ ਇੱਕ ਸਮਾਜਿਕ ਜੀਵ ਹੈ, ਇਨਸਾਨ ਨੂੰ ਸਮਾਜ ਦੇ ਵਿੱਚ ਜਾਣਾ ਪੈਂਦਾ, ਬਟ ਉਹ ਸਾਲੋਂ ਸਾਲ ਪੇਸ਼ੈਂਟ ਦਾ ਤਾਂ ਚਲੋ ਸੱਟ ਵੱਜ ਗਈ ਹੈ, ਉਹਨਾਂ ਦੇ ਹੱਥ ਪੈਰ ਨਹੀਂ ਚੱਲ ਰਹੇ, ਬਟ ਉਹਦੇ ਨਾਲ ਜੋ ਉਹਦੀ ਪਤਨੀ ਹੈ, ਉਹਦੀ ਮਾਂ ਹੈ, ਉਹਦੀ ਭੈਣ ਹੈ ਜਾਂ ਉਹਦਾ ਭਰਾ ਹੈ ਕੋਈ ਹੈ ਨਾ, ਕੋਈ ਸਮਾ ਪਰਿਵਾਰ ਦੇ ਵਿੱਚੋਂ ਕੋਈ ਮੈਂਬਰ ਹੈ, ਉਹ ਉਹਦੇ ਨਾਲ ਬੰਨਿਆ ਗਿਆ ਹਮੇਸ਼ਾ ਲਈ, ਉਹਨਾਂ ਲਈ ਕੋਈ ਨਹੀਂ ਪੁੱਛਦਾ ਜਿਹੜਾ ਆਂਦਾ ਹੈ। ਭੈਣ ਜੀ, ਤੁਹਾਨੂੰ ਤੁਹਾਡੇ ਹਸਬੈਂਡ ਨੂੰ ਕਿੰਨੇ ਸਾਲ ਹੋ ਗਏ ਸੱਟ ਵੱਜੇ?
ਸੱਤ ਸਾਲ।
ਸੱਤ ਸਾਲ ਹੋ ਗਏ।
ਹਾਂਜੀ।
ਅਹ ਕਿੰਨਾ ਕੁ ਜ਼ਿਆਦਾ ਜਾ ਜ਼ਿਆਦਾ ਜਾਣ ਹੁੰਦਾ ਪੇਕੇ ਦੇ ਵਿੱਚ ਜਾਂ ਫਿਰ ਵਿਆਹ ਦੇ ਵਿੱਚ?
ਵੀਰ ਜੀ, ਸੱਚੀ ਮੇਰੇ ਭਰਾ ਦੀ ਡੈਥ ਹੋ ਗਈ ਸੀ, ਮੇਰੇ ਭਰਾ ਦੀ ਡੈਥ ਹੋ ਗਈ, ਮੈਂ ਉੱਥੇ ਨਹੀਂ ਸੀ ਜਾ ਪਾਈ ਹੈਗੀ।
ਸੱਚੀ ਦੱਸਿਓ। ਅੱਛਾ ਨਾ, ਸਗੇ ਭਰਾ ਦੀ ਡੈਥ ਹੋ ਗਈ ਸੀ ਭੈਣੇ, ਉੱਥੇ ਜਾ ਨਹੀਂ ਪਾਏ।
ਰਾਤੀ ਭੋਗ। ਹਾਂਜੀ। ਰਾਤੀ ਡੈਥ ਹੋ ਗਈ, ਨਹੀਂ ਜਾ ਪਾਈ, ਸਵੇਰੇ ਦਸ ਵਜੇ ਗਈ।
ਦੇਖੋ, ਭੈਣ ਨੇ ਇੱਕ ਵਾਰੀ ਮੂੰਹ 'ਚ ਦੱਸਣ ਨੂੰ ਦਸ ਸੈਕਿੰਡ ਲੱਗੇ ਆ, ਲੇਕਿਨ ਇੱਕ ਭਰਾ ਦੀ ਡੈਥ ਹੋ ਗਈ ਔਰ ਭੈਣ ਉਹਦੇ ਭੋਗ ਤੇ ਨਹੀਂ ਜਾ ਪਾਈ, ਉਹਦੇ ਡੈਥ ਤੇ ਨਹੀਂ ਜਾ ਪਾਈ।
ਆਉਣ ਜਾਣ ਕੀਤਾ।
ਕਿੱਡਾ ਕੁ ਦੁੱਖ ਰਿਹਾ ਹੋਣਾ ਨਾ। ਆਪਣੇ ਹਸਬੈਂਡ ਨੂੰ ਸਾਂਭ ਰਹੇ ਸੀ ਉਸ ਟਾਈਮ? ਹੈਂ,
ਹਾਂਜੀ, ਰਾਤੀ ਦੋ ਵਜੇ ਡੈਥ ਹੋ ਗਈ, ਫੋਨ ਆਇਆ ਕਿ ਮੇਰੇ ਭਰਾ ਡੈਥ ਹੋ ਗਈ, ਮੇਰੇ ਕੋਲ ਜਾਣ ਨਹੀਂ ਹੋਇਆ ਹੈਗਾ।
ਫਿਰ ਸਮਾਜ ਨੇ ਤਾਨੇ ਵੀ ਮਾਰੇ ਭੈਣ ਜੀ, ਸੱਚੀ ਦੱਸਿਓ।
ਕਹਿਣ ਨੂੰ ਵੀਰ ਜੀ ਕਹਿ ਦਿੰਦਾ, ਕਿਸੇ ਦਾ ਨਹੀਂ ਮੂੰਹ ਫੜਿਆ ਜਾਂਦਾ ਹੈਗਾ।
ਹਨਾ, ਕਹਿਣ ਵਾਲੇ ਕਹਿ ਦਿੰਦੇ ਆ,
ਹਾਂਜੀ। ਕਹਿ ਜਾਂਦੇ ਆ, ਉਹਨਾਂ ਨੇ ਆਣਾ ਉਹ ਕਿਹੜੀ ਕੰਡੀਸ਼ਨ ਤੇ ਹੈਗੀ ਆ, ਕਿੱਥੇ ਕੀ ਕਰਦੀ ਪਈ ਹੈਗੀ ਆ।
ਉਹ ਤਾਂ ਜਿਹਦੇ ਘਰ ਸੱਟ ਵਾਪਰੀ ਹੋਵੇ ਨਾ, spinal cord injury, ਉਹੀ ਜਾਣਦਾ ਹਨਾ।
ਜਿੰਦੇ ਬੀਤਦੀ ਉਹਨੂੰ ਪਤਾ ਹੁੰਦਾ ਹੁੰਦਾ। ਹਾਂਜੀ ਵੀਰ ਜੀ।
ਲੋਕਾਂ ਨੇ ਤਾਂ ਦੇਖਿਆ ਨਹੀਂ ਹੁੰਦਾ, ਬਸ ਮੂੰਹ ਖੋਲ੍ਹਣ ਨੂੰ ਇੱਕ ਸੈਕਿੰਡ ਲਾਉਂਦੇ ਆ।
ਹਾਂਜੀ।
ਇੱਕ ਤਾਂ ਸਾਥ ਤਾਂ ਸਮਾਜ ਨੇ ਕਿਆ ਦੇਣਾ, ਉੱਪਰੋਂ ਕੋਈ ਨਾ ਕੋਈ ਮਾੜਾ ਸ਼ਬਦ ਬੋਲ ਕੇ ਨਾ ਦ- ਜੋ ਅਟੈਂਡੈਂਟ ਸਾਲੋਂ ਸਾਲ ਦੇਖ ਰਿਹਾ ਉਹਨੂੰ ਦੁੱਖ ਜ਼ਰੂਰ ਪਹੁੰਚਾ ਦਿੰਦੇ ਆ। ਇਹ ਹੁੰਦਾ ਹੈ, ਬੜਾ ਔਖਾ ਹੈ ਨਾ ਇਹ। ਇਹ Spinal Cord Enjury ਹੈ, ਆਪਾਂ ਸਾਰੇ ਦੇਸੀ ਭਾਸ਼ਾ ਦੇ ਵਿੱਚ ਜਾਣਦੇ ਹਾਂ ਕਿ ਰੀੜ੍ਹ ਦੀ ਹੱਡੀ ਟੁੱਟ ਗਈ ਔਰ ਥੱਲੜੇ ਪਾਸੇ ਸੁੰਨ ਹੋ ਗਏ ਨਾ। ਭੈਣੇ, ਕਿੱਥੋਂ ਸੀਗੇ ਤੁਸੀਂ?
ਅੰਮ੍ਰਿਤਸਰੋਂ।
ਅੰਮ੍ਰਿਤਸਰੋਂ ਸੀਗੇ ਨਾ।
ਹਾਂਜੀ।
ਉਹ ਤੁਹਾਡੇ ਵਰਗੀਆਂ ਬਹੁਤ ਸਾਰੀ ਭੈਣਾਂ ਦੇਖ ਰਹੀਆਂ ਹੁੰਦੀਆਂ, ਕ- ਕੱਲੀਆਂ ਰਹਿ ਜਾਂਦੀਆਂ ਨੇ ਨਾ, ਉਹਨਾਂ ਨੂੰ ਮੈਂ ਮੈਂ ਮੈਨੂੰ ਯਾਦ ਹੈ ਇੱਥੋਂ ਇੱਕ ਫਤਿਹਗੜ੍ਹ ਸਾਹਿਬ ਨੇੜੇ ਅ, ਭੈਣ ਆਈ ਸੀਗੀ। ਇੱਕ ਵਾਰੀ ਮੈਂ ਉਹਨੂੰ ਏਦਾਂ ਹੀ ਪੁੱਛ ਲਿਆ ਕਿ ਭੈਣੇ ਪੇਕੇ ਗਏ ਕਿੰਨੇ ਸਾਲ ਹੋ ਗਏ ਆ? ਉਹ ਕਹਿੰਦੀ ਚੌਦਾਂ ਸਾਲ ਹੋ ਗਏ ਆ। ਔਰ ਉੱਥੇ ਹੀ ਉਹ ਫੁੱਟ ਫੁੱਟ ਕੇ ਰੋਣ ਲੱਗ ਗਈ ਨਾ। ਭੈਣ ਜੀ, ਚੌਦਾਂ ਸਾਲ ਹੋ ਗਏ ਉਹਨੇ ਆਪਣਾ ਪੇ- ਘਰ ਪ- ਪਿੱਛੋਂ ਪਰਿਵਾਰ ਨੂੰ ਦੇਖਿਆ, ਉਹ ਦੁੱਖ ਉਹੀ ਜਾਣਦੇ ਸੀ ਨਾ ਹਰ ਕੋਈ।
ਮੇਰੇ ਭਰਾ ਦੀ ਨਾ ਗੁਰਦੇ ਖਰਾਬ ਹੋ ਗਏ ਸੀ, ਡਾਇਲਿਸਿਸ ਹੁੰਦੀ ਹੈ, ਮੈਂ ਤਦ ਨਹੀਂ ਜਾ ਪਾਉਂਦੀ ਹੈਗੀ।
ਭਰਾ ਦੇ?
ਹਾਂਜੀ।
ਅੱਛਾ,
ਡਾਇਲਿਸਿਸ ਹੁੰਦੀ ਹੈ, ਮੈਂ ਨਹੀਂ ਜਾ ਪਾਉਂਦੀ ਹੈਗੀ। ਇੱਦਾਂ ਦੇਖਣਾ ਹੁੰਦਾ ਸੀ।
ਇਹ ਦੁੱਖ ਵਾਪਰਦੇ ਆ। ਇਹ ਕਦ ਵਾਪਰਦੇ ਆ? ਜਦ ਘਰ ਦੇ ਵਿੱਚ ਬਹੁਤ ਵੱਡੀਆਂ ਬਿਮਾਰੀਆਂ ਵੜ ਜਾਂਦੀਆਂ, Spinal Cord Enjury ਵਰਗੀਆਂ, ਕੈਂਸਰ ਵਰਗੀਆਂ, ਕਿਡਨੀ ਵਰਗੀਆਂ ਜਾਂ ਫਿਰ ਨਿਊਰੋਲੋਜੀਕਲ ਸਰ ਦੀ ਕੋਈ ਸੱਟਾਂ ਵੱਜ ਜਾਣਗੀਆਂ। ਉਹ ਪੇਸ਼ੈਂਟ ਉਹਨਾਂ ਦੇ ਘਰ ਦੇ ਜਾਣਦੇ ਆ। ਪੇਸ਼ੈਂਟ ਤਾਂ ਵਿਚਾਰਾ ਦੁੱਖ 'ਚ ਰਿਹਾ ਪਿਆ ਪਿਆ ਪਿਆ, ਲੇਕਿਨ ਉਹਦੇ ਨਾਲ ਜੋ ਅਟੈਂਡੈਂਟ ਬੰਨਿਆ ਗਿਆ ਨਾ, ਉਹ ਉਹਦਾ ਦੁੱਖ ਉਹੀ ਜਾਣਦਾ। ਮੈਂ ਬਾਕੀ ਭੈਣਾਂ ਪ੍ਰਸ਼ਾਦੇ ਦੇ ਵਿੱਚ ਸੇਵਾ ਕਰ ਰਹੀ ਹੈ, ਮੈਂ ਇਹਨਾਂ ਨਾਲ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦਾ। ਅਹ ਭੈਣੇ, ਇੱਕ ਮਿੰਟ ਉੱਠੋਗੇ ਇੱਕ ਵਾਰੀ ਪਲੀਜ਼? ਭੈਣ ਜੀ, ਕਿ- ਕਿੱਥੋਂ ਆਏ ਹੋ ਤੁਸੀਂ? ਹੈਂ, ਸਾਹਨੇ ਵਾਲਾ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਹੈ।
ਸਾਹਨੇਵਾਲ ਤੋਂ ਹੀ। ਹਾਂਜੀ, ਲੁਧਿਆਣੇ।
ਹਾਂ ਭੈਣ ਜੀ, ਹਸਬੈਂਡ ਨੂੰ ਕਿੰਨੇ ਸਾਲ ਹੋ ਗਏ?
ਨੌ ਸਾਲ ਹੋ ਗਏ ਵਿੱਚ।
ਨੌ ਸਾਲ 'ਚ ਕਿੰਨੇ ਕੁ ਵਿਆਹ ਅਟੈਂਡ ਕਰ ਪਾਏ, ਕਿੰਨੇ ਕੁ ਪੇਕੇ ਜਾ ਪਾਏ?
ਕੋਈ ਵਿਆਹ ਨਹੀਂ।
ਨੌ ਸਾਲ 'ਚ ਵਿਆਹ ਨਹੀਂ ਅਟੈਂਡ ਕੀਤਾ?
ਨਹੀਂ ਨਹੀਂ, ਵਿਆਹ ਨਹੀਂ ਕੋਈ ਅਟੈਂਡ ਕੀਤਾ ਜੀ।
ਮੈਂ ਸੱਚੀ ਦੱਸਾਂ, ਨੌ ਸਾਲ ਵਿਆਹ ਅਟੈਂਡ ਨਾ ਕਰਨਾ ਨਾ, ਬੁਲਾਉਂਦੇ ਆ ਲੋਕ।
ਹਾਂਜੀ, ਬੁਲਾਉਂਦੇ ਆ ਪਰ ਜਾ ਨਹੀਂ ਪਾਉਂਦੇ। ਮੇਰੇ ਖੁਦ ਦੇ ਪਾਪਾ ਬਿਮਾਰ ਹੋ ਗਏ ਸੀ, ਮੈਂ ਤਾਂ ਨਹੀਂ ਜਾ ਪਾਈ।
waheguru.
ਉਹ ਭੈਣ ਦੇ ਹੈ, ਭਰਾ ਦੀ ਡੈਥ ਹੋ ਗਈ, ਉਹ ਨਹੀਂ ਜਾ ਪਾਈ ਹੈ ਨਾ। ਇਹਨਾਂ ਦੇ ਫਾਦਰ ਸਾਹਿਬ ਡ- ਬਿਮਾਰ ਹੋ ਗਏ, ਡੈਥ ਹੋ ਗਈ ਸੀ ਉਹਨਾਂ ਦੀ, ਜਦ ਨਹੀਂ ਜਾ ਪਾਏ।
ਹਾਂਜੀ, ਦੇਖੋ।
ਨੌ ਸਾਲ ਹੋ ਗਏ ਵਿਆਹ ਦੇ, ਵਿਆਹ ਤੇ ਨਹੀਂ ਜਾ ਪਾਏ। ਨੌ ਸਾਲ ਕੋਈ ਵਿਆਹ ਅਟੈਂਡ ਨਾ ਕਰਨਾ ਕਿਆ ਹੁੰਦਾ ਹੈ, ਇਹਨਾਂ ਤੋਂ ਪੁੱਛ ਕੇ ਦੇਖੋ ਭਾਈ। ਬੰਦਾ ਪਾਗਲ ਹੋਣ ਲੱਗ ਜਾਂਦਾ, ਕਹਿਣਾ ਬੜਾ ਸੌਖਾ ਹੈ। ਸਮਾਜਿਕ ਜੀਵਨ ਤਬਾਹ ਹੋਣਾ ਕਿਆ ਹੁੰਦਾ ਹੈ। ਜਿੰਨਾ ਆਪਾਂ ਜਦ ਜੇਬ 'ਚ ਪੈਸੇ ਨਹੀਂ ਹੁੰਦੇ ਨਾ, ਘਰ 'ਚ ਪੈਸੇ ਨਹੀਂ ਹੁੰਦੇ, ਆਪਾਂ ਜਿੰਨੇ ਪਰੇਸ਼ਾਨ ਹੁੰਦੇ ਆ ਹਨਾ, ਇਹਨੂੰ ਕਹਿੰਦੇ ਆਰਥਿਕ ਮੰਦੀ ਹਨਾ। ਜਦ ਸਮਾਜਿਕ ਮੰਦੀ ਆਉਂਦੀ ਹੈ ਨਾ, ਸਮਾਜਿਕ ਇਨਸਾਨ ਖੋਖਲਾਪਨ ਆਉਂਦਾ, ਉਹ ਵੀ ਪਾਗਲ ਹੋ ਜਾਂਦਾ, ਤਬਾਹ ਹੋ ਕੇ ਰਹਿ ਜਾਂਦਾ।
ਐਕਸੀਡੈਂਟ ਹੋ ਗਿਆ ਸੀ, ਉਹਨੇ ਮੈਨੂੰ ਬੁਲਾਉਂਦੇ ਰਹਿ ਗਏ ਪਰ ਮੈਂ ਜਾ ਨਹੀਂ ਪਾਈ ਇਹਨਾਂ ਨੂੰ ਛੱਡ।
ਜਾ ਨਹੀਂ ਪਾਇਆ, ਮਤਲਬ ਕਿ ਉਹ ਉਹਨਾਂ ਦਾ ਅੰਤ ਸਮਾਂ ਸੀਗਾ, ਲਾਸਟ ਸਮੇਂ ਦੇ ਵਿੱਚ ਤੁਸੀਂ ਆਪਣੇ ਬਾਪੂ ਨੂੰ ਮਿਲ ਵੀ ਨਹੀਂ ਪਾਏ।
ਹਾਂਜੀ। ਨਹੀਂ, ਮੈਂ ਨਹੀਂ ਪਾਈ।
ਇਹ spinal cord injury ਦੇ ਅਟੈਂਡੈਂਟਸ ਦੇ ਦੁੱਖ ਨੇ। ਪੇਸ਼ੈਂਟ ਸਾਰੇ ਅੰਦਰ ਨੇ, ਭੈਣਾਂ ਉਹਨਾਂ ਦੇ ਲਈ ਪ੍ਰਸ਼ਾਦਾ ਬਣਾ ਰਹੀਆਂ, ਬਾਕੀਆਂ ਲਈ ਵੀ ਪ੍ਰਸ਼ਾਦਾ ਬਣਾ ਰਹੀਆਂ। ਇਹਨਾਂ ਦਾ ਬਹੁਤ ਬਹੁਤ ਸਹਿਯੋਗ ਹੈ। ਲੋਕ ਮੈਨੂੰ ਪੁੱਛਦੇ ਆ ਕਿ Serve Humanity ਸੈਂਟਰ ਚੱਲਦਾ ਕਿਵੇਂ ਹੈ। ਇਹ ਸਾਡੀਆਂ ਭੈਣਾਂ ਜਿਹੜੀਆਂ ਰੀੜ੍ਹ ਦੀ ਹੱਡੀ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਚੱਲਦਾ ਜੀ ਇਹ। ਇਹ ਆਪਣੇ ਘਰ ਪਰਿਵਾਰ ਛੱਡ ਕੇ, ਆਪਣੀ ਜ਼ਿੰਦਗੀਆਂ ਰੋਕ ਕੇ ਪੇਸ਼ੈਂਟ ਦੇ ਲਈ ਸੇਵਾ ਸਹਿਯੋਗ ਕਰ ਰਹੀਆਂ ਔਰ ਆਪਣੇ ਵਰਗੇ ਜਿਨ੍ਹਾਂ ਦੇ ਦੁੱਖ ਹੈ ਉਹਨਾਂ ਦੇ ਨਾਲ ਸੇਵਾ ਸਹਿਯੋਗ ਕਰ ਰਹੀਆਂ, ਤਾਂ ਜਾ ਕੇ ਇਹ ਸੈਂਟਰ ਚੱਲ ਪਾਉਂਦਾ। ਤੁਹਾਨੂੰ ਬੇਨਤੀਆਂ ਰਹਿੰਦੀਆਂ, ਜ਼ਰੂਰ ਸਾਡੇ ਨਾਲ ਜੁੜੋ, ਵੀਡੀਓ ਸਾਂਝੇ ਕਰੋ, ਕਿਉਂਕਿ ਪਿੰਡਾਂ ਪਿੰਡਾਂ 'ਚ, ਸ਼ਹਿਰ ਸ਼ਹਿਰਾਂ 'ਚ, ਪ੍ਰਦੇਸ਼ਾਂ ਦੇ ਵਿੱਚ ਇਹ ਪੇਸ਼ੈਂਟ ਪਏ ਨੇ ਔਰ ਬਹੁਤ ਬੁਰੀ ਹਾਲਤ ਹੈ। ਇਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ, ਕੁਛ ਨਹੀਂ ਹੈ, ਪਤਾ ਨਹੀਂ ਹੈ ਕਿੱਧਰ ਜਾਣਾ ਕਿੱਧਰ ਨਹੀਂ ਜਾਣਾ ਹੈ ਨਾ। ਬਹੁਤ ਜ਼ਿਆਦਾ ਪਰੇਸ਼ਾਨ ਨੇ ਲੋਕ। ਤੁਹਾਨੂੰ ਬੇਨਤੀਆਂ ਰਹਿੰਦੀਆਂ, ਪਲੀਜ਼ ਸਾਡੇ ਵੀਡੀਓ ਸਾਂਝੇ ਕਰਕੇ ਇਹਨਾਂ ਤੱਕ ਜ਼ਰੂਰ ਪਹੁੰਚਾਓ। ਤੁਹਾਡੇ ਕੋਲ ਫੇਸਬੁੱਕ, ਇੰਸਟਾਗ੍ਰਾਮ, YouTube ਔਰ WhatsApp ਜਾਂ ਹੋਰ ਸੋਸ਼ਲ ਮੀਡੀਆ ਰਾਹੀਂ ਲਿੰਕਸ ਪਹੁੰਚਦੇ ਹੁੰਦੇ ਆ, ਪਲੀਜ਼ ਜ਼ਰੂਰ ਸਾਂਝੇ ਕਰੋ। ਤੁਹਾਡੀ ਇਹ ਸੇਵਾ ਆਪਣੇ ਆਪ 'ਚ ਬਹੁਤ ਮਹਾਨ ਰਹੇਗੀ ਜਦ ਇਹਨਾਂ ਤੱਕ ਤੁਸੀਂ ਜਾਣਕਾਰੀਆਂ ਪਹੁੰਚਾਉਂਦੇ ਹੋ। ਭੈਣ ਜੀ, ਜਦ ਤੁਸੀਂ ਅਹ, ਜਾ ਨਹੀਂ ਪਾਉਂਦੇ, ਕਿਵੇਂ ਦਾ ਫੀਲ ਕਰਦੇ ਹੋ ਮਾਨਸਿਕ ਰੂਪ ਤੇ? ਇਕੱਲੇ ਰਹਿ ਜਾਂਦੇ ਹੋ?
ਹਾਂਜੀ, ਇਕੱਲੀ ਰਹਿ ਜਾਂਦੀ ਹਾਂ, ਟੈਨਸ਼ਨ ਬਹੁਤ ਹੋ ਜਾਂਦੀ ਹੈ ਵੀਰ ਜੀ।
ਜਦ ਤੁਸੀਂ ਦੇਖਦੇ ਹੋ ਕਿ ਤੁਹਾਡੀ ਭਾਬੀਆਂ, ਤੁਹਾਡੀਆਂ ਨਣਦਾਂ ਜਾਂ ਸਮਾਜ 'ਚ ਹੋਰ ਸਹੇਲੀਆਂ ਵਿਆਹ ਤੇ ਜਾ ਰਹੀਆਂ ਤਿਆਰ ਹੋ ਕੇ, ਹਨਾ?
ਹਾਂਜੀ। ਹਾਂਜੀ। ਬੜਾ ਮਨ ਦੁਖੀ ਹੁੰਦਾ, ਬਹੁਤ ਦੁੱਖ ਹੁੰਦਾ ਵਾ।
ਸੱਚ ਹੈ ਵੈਸੇ ਦੁੱਖ ਹੁੰਦਾ ਹੀ ਹੈ ਨਾ, ਹਨਾ? ਫਿਰ ਆਪਣੀ ਪਿਛਲੀ ਜ਼ਿੰਦਗੀ ਯਾਦ ਆਉਂਦੀ ਹੈ ਸੱਟ ਵੱਜਣ ਤੋਂ ਪਹਿਲਾਂ ਦੀ, ਹੈ ਨਾ?
ਹਾਂਜੀ। ਹਾਂਜੀ।
ਫਿਰ ਕਦੇ ਕੋਈ ਐ ਨਹੀਂ ਕਹਿੰਦਾ ਕਿ ਭੈਣੇ ਮੈਂ ਪੇਸ਼ੈਂਟ ਕੋਲ ਰੁਕ ਲੈਣਾ, ਤੂੰ ਜਾਇਆ ਵਿਆਹ ਅਟੈਂਡ ਕਰਿਆ?
ਨਹੀਂ ਵੀਰ ਜੀ, ਕੋਈ ਨਹੀਂ ਕਹਿੰਦਾ।
ਉਹ ਵੀ ਜ਼ਰੂਰੀ ਜੀਵਨ ਹੈ ਇੱਕ।
ਕੋਈ ਨਹੀਂ ਅੱਜ ਕੱਲ੍ਹ ਵੀਰ ਜੀ ਆਉਂਦਾ ਹੈਗਾ, ਜਿੰਨਾ ਮਰਜ਼ੀ ਸਕਾ ਹੋਵੇ।
ਇਹ ਇਹ ਪੇਸ਼ੈਂਟ ਦਾ ਅਟੈਂਡੈਂਟ ਦੀ ਜਿਹੜੀ ਜ਼ਿੰਦਗੀ ਹੈ ਨਾ, ਉਹ ਇਕੱਲਾ ਹੀ ਭੁਗਤਦਾ ਰਹਿੰਦਾ। ਇਹ ਬਿਲਕੁਲ ਸੋਲਿਟਰੀ ਕਨਫਾਈਨਮੈਂਟ 'ਚ ਬਿਲਕੁਲ ਇਕੱਲਾ ਰਹਿ ਜਾਂਦਾ।
ਹੁਣ ਉਹ ਉਹ ਆਪਣਾ ਦੁੱਖ ਕਿਹਦੇ ਨਾਲ ਸਾਂਝਾ ਕਰੇ, ਕਿਹਦੇ ਨਾਲ ਵੰਡੇ? ਕਿਉਂਕਿ ਉਹਦੇ ਵਰਗੀ ਕਿਸੇ ਦੀ ਹਾਲਾਤ ਹੋਣਗੇ, ਉਹ ਸਮਝ ਪਾਏਗਾ, ਦੂਜਾ ਤਾਂ ਇਨਸਾਨ ਕਦੇ ਵੀ ਸਮਝ ਹੀ ਨਹੀਂ ਪਾਏਗਾ। ਜੋ ਕਿਸੇ ਪੇਸ਼ੈਂਟ ਦਾ ਅਟੈਂਡੈਂਟ ਭੋਗ ਰਿਹਾ ਨਾ ਭੈਣ ਜੀ, ਉਹਦੇ ਨਾਲ ਗੱਲ ਕਰੋਗੇ, ਉਹੀ ਤੁਹਾਡੇ ਨਾਲ ਦੁੱਖ ਸਾਂਝਾ ਕਰ ਪਾਏਗਾ।
ਸਾਡਾ ਵੀ ਵੀਰ ਜੀ ਕਿਤੇ ਆਉਣ ਜਾਣ ਨੂੰ ਦਿਲ ਕਰਦਾ ਵਾ, ਘੁੰਮਣ ਫਿਰਨ ਨੂੰ ਬਹੁਤ ਜੀ ਕਰਦਾ ਵਾ, ਨਹੀਂ ਜਾ ਸਕਦੇ ਅਸੀਂ।
ਬਿਲਕੁਲ ਕਰਦਾ ਜੀ, ਨਹੀਂ ਜਾ ਸਕਦੇ।
ਬਹੁਤ ਮਨ ਦੁਖੀ ਹੁੰਦਾ, ਇਕੱਲੇ ਬਹਿ ਕੇ ਰੋਣ ਲੱਗ ਜਾਂਦੇ ਹਾਂ ਅਸੀਂ।
ਗੱਲ ਕਿਹਦੇ ਨਾਲ ਕਰੋ? ਜੇ ਕਿਸੇ ਦੇ ਸੱਟ ਵੱਜੀ ਹੋਈ ਹੈ, ਉਹਦੇ ਨਾਲ ਦੁੱਖ ਸਾਂਝਾ ਕਰ ਸਕਦੇ ਹੋ, ਉਹੀ ਸਮਝ ਪਾਏਗਾ।
ਹਾਂਜੀ।
ਆਮ ਇਨਸਾਨ ਤਾਂ ਕਦੇ ਸਮਝ ਹੀ ਨਹੀਂ ਪਾਏਗਾ ਭੈਣ ਜੀ, ਕਦੇ ਨਹੀਂ ਸਮਝ ਪਾਏਗਾ।
ਹਾਂਜੀ।
ਬਹੁਤ ਸ਼ੁਕਰੀਆ ਭੈਣ ਜੀ ਆਪਣੇ ਗੱਲਾਂ ਸਾਡੇ ਨਾਲ ਸਾਂਝੀ ਕਰਨ ਦੀ। ਭੈਣ ਜੀ, ਇੱਕ ਮਿੰਟ ਦੋਗੇ ਤੁਸੀਂ? ਹਾਂਜੀ, ਪਲੀਜ਼ ਜੀ। ਕਿੱਥੋਂ ਆਏ ਹੋ?
ਸਲਾਣੇ ਤੋਂ।
ਹਾਂਜੀ, ਫਲਾਣਾ ਮਲੇਰਕੋਟਲੇ ਕੋਲ ਹੈ ਨਾ ਇਹ।
ਸਲਾਣੇ ਤੋਂ।
ਭੈਣੇ, ਅਹ ਤੁਹਾਡਾ ਉੱਨੀ ਸਾਲ ਦਾ ਬੱਚਾ ਜਿਹਨੂੰ ਸੱਟ ਵੱਜੀ ਹੈ ਹਨਾ, ਇੱਥੇ ਆਉਣ ਤੋਂ ਪਹਿਲਾਂ ਪਤਾ ਸੀਗਾ ਸ- ਅਹ ਸੱਟ ਕਿਆ ਵੱਜੀ ਹੈ, ਕਿਵੇਂ ਹੈ?
ਹਾਂਜੀ। ਨਹੀਂ।
ਹਾਂਜੀ, ਮੈਨੂੰ ਦੱਸਿਆ ਗਿਆ ਕਿ ਤੁ- ਜੋਨੀ ਤੁਹਾਡੇ ਅਹ, ਤੁਹਾਡੇ ਪ- ਸ- ਸਹੁਰਾ ਸਾਹਿਬ ਸੀਗੇ ਦੇ ਪਿਤਾ ਜੀ
ਨਹੀਂ। ਨਹੀਂ ਜੀ, ਪੋਤਾ ਲੱਗਦੇ ਸੀ ਜੀ।
ਉਹਨਾਂ ਦਾ ਹਨਾ, ਤੁਹਾਡੇ ਸਹੁਰਾ ਸਾਹਿਬ ਲੱਗੇ ਨਾ, ਉਹਨਾਂ ਨੂੰ ਸਾਰੀ ਗੱਲਾਂ ਦੱਸੀਆਂ ਵੀ ਗਈਆਂ, ਬਟ ਉਹਨਾਂ ਨੇ ਆਉਣ ਤੋਂ ਮਨਾ ਕਰਤਾ।
ਹਾਂਜੀ।
ਕਿਉਂ ਮਨਾ ਕਰਤਾ ਸੀਗਾ?
ਪਤਾ ਨਹੀਂ ਜੀ।
ਹਾਂ, ਹੁਣ ਇੱਥੇ ਆ ਕੇ ਸਮਝ ਆ ਰਿਹਾ ਬੇਟੇ ਨੂੰ ਕਿਆ ਹੋਇਆ।
ਹਾਂਜੀ।
ਹਾਲੇ ਅ, ਉਮਰ ਘੱਟ ਹੈ, ਸੱਟ ਦੇ ਉੱਪਰ ਕੰਮ ਕੀਤਾ ਜਾ ਸਕਦਾ। ਪਹਿਲਾਂ ਬੈੱਡ ਸੋਰ ਠੀਕ ਕਰਾਂਗੇ, ਫਿਰ ਸੱਟ ਦੇ ਉੱਪਰ ਕੰਮ ਕਰਾਂਗੇ।
ਹਾਂਜੀ। ਹਾਂਜੀ।
ਭੈਣ ਜੀ, ਕਿੰਨੇ ਟਾਈਮ ਪਹਿਲਾਂ ਸੱਟ ਵੱਜੀ ਸੀ ਉਹਨੂੰ?
ਉਹਨੂੰ ਅੱਠਵਾਂ ਮਹੀਨਾ ਚੱਲ ਪਿਆ ਜੀ।
ਅੱਠਵਾਂ ਮਹੀਨਾ ਲੱਗਿਆ ਸੀ।
ਹਾਂਜੀ।
ਉਹ ਸ਼ੁਕਰ ਹੈ, ਤੇ ਟਾਈਮ ਘੱਟ ਹੋਇਆ, ਸ਼ੁਕਰ ਹੈ। ਤੁਸੀਂ ਦੇਖ ਪਾ ਰਹੇ ਹੋ ਬਾਕੀ ਭੈਣਾਂ ਨੂੰ ਕਿੰਨੇ ਕਿੰਨੇ ਸਾਲ ਹੋ ਗਏ, ਬਹੁਤ ਸਾਲਾਂ ਦੇ ਬਾਅਦ ਉਹ ਕਮਰਿਆਂ 'ਚ ਬੰਦ ਰਹਿੰਦੇ ਪੇਸ਼ੈਂਟ, ਫੇਰ ਉਹਨਾਂ ਨੂੰ ਕੱਢਿਆ ਜਾਂਦਾ ਨਾ, ਜਦ ਤੱਕ ਸੱਟ ਔਰ ਬੈੱਡ ਸੋਰ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਉੱਨੀ ਸਾਲ ਦਾ ਬੱਚਾ ਹੈ, ਇਹੀ ਮਾਂ ਜਾਣਦੀ ਹੈ, ਉੱਨੀ ਸਾਲ ਦੇ ਬੱਚੇ ਦੇ ਸੱਟ ਵੱਜੀ ਹੈ, ਸੱਤ ਸਾਲ ਤੋਂ ਕਮਰੇ 'ਚ ਪਿਆ ਸੀਗਾ ਨਾ, ਜੋ ਮਾਨਸਿਕ ਰੂਪ ਦੇ ਵਿੱਚ, ਆਰਥਿਕ ਰੂਪ ਦੇ ਵਿੱਚ ਇਹ ਭੁਗਤ ਰਹੇ ਸੀ, ਉਹ ਇਹੀ ਜਾਣਦੇ ਆ ਨਾ। ਭੈਣੇ, ਦੋ ਮਿੰਟ ਆਉਂਗੇ ਪਲੀਜ਼? ਦੋ ਮਿੰਟ। ਇਹ ਭੈਣਾਂ ਨੇ, ਇਹ ਸਹਿਯੋਗ ਕਰਦੀਆਂ ਨੇ ਤਾਂ ਜਾ ਕੇ ਸੇਵਾ ਇਕੱਠੇ ਹੋ ਕੇ ਕਰ ਪਾਉਂਦੇ ਆ, ਤਾਂ ਇਹ ਸੇਵਾ ਚੱਲ ਪਾਉਂਦੀ ਹੈ। ਭੈਣ ਜੀ, ਕਿੱਥੋਂ ਆਏ ਸੀਗੇ? ਹਾਂਜੀ, ਜ਼ੀਰਕਪੁਰ ਤੋਂ ਹਨਾ। ਭੈਣ ਜੀ, ਕਿੰਨੇ ਸਾਲ ਹੋ ਗਏ ਹਸਬੰਡ ਨੂੰ ਸੱਟ ਵਜੇ?
सात साल हो गए जी, सात साल।
ਹੈਂ, ਸੱਤ ਸਾਲ ਹਨਾ, ਸੱਤ ਸਾਲ ਤੋਂ। ਅੱਛਾ, ਮੈਨੂੰ ਯਾਦ ਹੈ ਹੁਣੇ ਤੁਹਾਡੇ ਥੋੜੇ ਟਾਈਮ ਪਹਿਲਾਂ ਪਿਤਾ ਜੀ ਪੂਰੇ ਹੋਏ ਨਾ।
ਹਾਂਜੀ ਹਾਂਜੀ, ਮੈਂ ਜਾ ਨਹੀਂ ਪਾਈ।
ਮੈਂ ਭੈਣ ਜੀ ਤੁਹਾਡੇ ਦ- ਦੁੱਖ ਦੀ ਰਗ ਨੂੰ ਤੇ ਨਹੀਂ ਛੇੜਨਾ ਚਾਹੁੰਦਾ, ਬਟ ਮੈਂ ਚਾਹੁੰਦਾ ਕਿ ਤੁਹਾਡੇ ਵਰਗੀ ਬਹੁਤ ਭੈਣਾਂ ਦੇਖ ਰਹੀਆਂ ਭੈਣ ਜੀ, ਜੋ ਕਿ ਸੇਮ ਦੁੱਖ ਤੋਂ ਗੁਜ਼ਰ ਰਹੀਆਂ ਨੇ ਨਾ, ਉਹਨਾਂ ਨਾਲ ਵੀ ਕੋਈ ਦੁੱਖ ਸਾਂਝੇ ਕਰਨ ਵਾਲਾ ਹੈ ਨਹੀਂਗਾ। ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਆ ਤੁਸੀਂ ਵੀ ਇਸੇ ਹਾਲਾਤਾਂ ਤੋਂ ਗੁਜ਼ਰ ਰਹੇ ਹੋ। ਜੇ ਤੁਸੀਂ ਕੋਈ ਪੇਸ਼ੈਂਟ ਦੇਖ ਰਹੇ ਹੋ ਨਾ, ਤਾਂ ਪਲੀਜ਼ ਜੋ ਉਹਨਾਂ ਦੀ ਵਾਈਫ, ਜੋ ਉਹਨਾਂ ਦੀ ਅਹ, ਪਤਨੀ, ਉਹਨਾਂ ਦੀ ਭੈਣ, ਉਹਨਾਂ ਦੀ ਮਾਂ ਦੇਖ ਰਹੀ ਹੈ ਨਾ, ਉਹਨਾਂ ਦਾ ਦੁੱਖ ਜ਼ਰੂਰ ਸਮਝਿਓ। ਤੁਹਾਡੇ ਤਾਂ ਸੱਟ ਵੱਜ ਗਈ ਹੈ, ਲੇਕਿਨ ਤੁਹਾਡੇ ਨਾਲ ਇੱਕ ਪੇ- ਬੰਦਾ ਕੈਦ ਹੋ ਕੇ ਰਹਿ ਗਿਆ ਇਨਸਾਨ। ਭੈਣ ਜੀ, ਸੱਤ ਸਾਲ ਤੋਂ ਕਿਸੇ ਵਿਆਹ ਤੇ ਗਏ ਹੋ?
ਨਹੀਂ ਵੀਰ ਜੀ, ਮੈਂ ਮੈਂ ਕੇ ਹੀ ਨਹੀਂ ਗਈ।
शादी तो बहुत दूर की बात है।
ਸੱਤ ਸਾਲ ਹੋ ਗਏ ਮਾਇਕੇ ਨਹੀਂ ਗਏ,
कोई फंक्शन अटेंड नहीं करा।
ਕੋਈ ਫੰਕਸ਼ਨ ਅਟੈਂਡ ਨਹੀਂ ਗਏ, ਸਿਰਫ ਹਸਬੰਡ ਦੇ ਨਾਲ ਹੀ ਬੈਠੇ ਹੋ ਸੱਤ ਸਾਲ ਤੋਂ।
हाँ जी हाँ जी हाँ जी, पाँच साल से कमरे के अंदर थे, एक साल अब यहाँ हो जाएगा।
ਪੰਜ ਸਾਲ ਤੋਂ ਭੈਣ ਜੀ ਕਮਰੇ ਦੇ ਅੰਦਰ ਆਪਣੇ ਹਸਬੰਡ ਦੇ ਨਾਲ ਹੀ ਸੇਵਾ ਦੇ ਵਿੱਚ ਸੀਗੇ।
हाँ जी।
ਮੂੰਹ ਤੋਂ ਕਹਿਣਾ ਬੜਾ ਸੌਖਾ ਹੈ, ਇੱਕ ਸੈਕਿੰਡ 'ਚ ਕਹਿਤਾ ਇਹਨਾਂ ਨੇ। ਪੰਜ ਸਾਲ ਦੀ ਗੱਲ ਕਰ ਰਹੇ ਹਾਂ, ਕੋਈ ਪੰਜ ਮਹੀਨੇ ਜਾਂ ਪੰਜ ਹਫ਼ਤੇ ਜਾਂ ਪੰਜ ਘੰਟੇ ਦੀ ਗੱਲ ਨਹੀਂ ਕਰ ਰਹੇ, ਪੰਜ ਸਾਲ ਦੀ ਗੱਲ ਕਰ ਰਹੇ ਹਾਂ। ਸੋਚ ਕੇ ਦੇਖਿਓ। ਔਰ ਸਾਰੇ ਜੋ ਵੀਡੀਓਜ਼ ਦੇਖਦੇ ਹੋ, ਚਾਹੁੰਦੇ ਅਸੀਂ ਫਟਾਫਟ ਠੀਕ ਹੋ ਜਾਈਏ। ਜੀ ਫਟਾਫਟ ਠੀਕ ਹੋ ਸਕਦਾ ਕੁਝ?
हाँ जी हाँ जी, बहुत। मैं तो पाँच साल में जो मैं अपने घर पे नहीं कर पाई, वो मेरे को यहाँ आके रिकवरी अच्छी हुई है।
ਟਾਈਮ ਲੱਗਦਾ ਜੀ।
जब बेड सोर रिकवर बहुत जल्दी हुए हैं।
ਹਾਂਜੀ, बेड सोर कैसे हैं हस्बैंड के?
बहुत अच्छे हैं जी।
कितने परसेंट ठीक हो चुके हैं?
अभी नाइन्टी परसेंट है, बट टेन परसेंट है।
टाइम लगेगा, सब्र के साथ बैठे हुए हो ना।
हाँ जी, उसमें अभी टाइम लगेगा। हाँ जी।
ਸਬਰ ਬਹੁਤ ਜ਼ਰੂਰੀ ਹੈ, ਸਬਰ ਬਹੁਤ ਜ਼ਰੂਰੀ ਹੈ। ਨਾ ਭੈਣੇ ਪੇਸ਼ੈਂਟ ਨਾ ਪੇਕੇ ਗਏ ਸੱਤ ਸਾਲ ਤੋਂ, ਨਾ ਗਏ ਤੁਸੀਂ ਆਪਣੇ ਫਾਦਰ ਸਾਹਿਬ ਪੂਰੇ ਹੋਏ ਸੀ ਨਾ ਦੇ ਸਵਾ ਮਹੀਨਾ ਹੋਇਆ।
नहीं, फादर के उसमें भी नहीं जा पाया। अभी सवा महीना हुआ है।
ਭੈਣ ਜੀ ਇੱਥੇ ਸੀਗੇ ਔਰ
ग्यारह तारीख को, ग्यारह तारीख को भोग था, मैं नहीं गई।
ਕਿੰਨੇ ਦੁਖੀ ਸੀਗੇ, ਅਸੀਂ ਆਪ ਦੇਖਿਆ, ਲੇਕਿਨ ਆਪਣੇ ਪਿਤਾ ਜੀ ਦੇ ਅੰਤਿਮ ਸਮੇਂ ਦੇ ਵਿੱਚ ਵੀ ਜਾ ਨਹੀਂ ਪਾਏ। ਬਿਮਾਰੀਆਂ ਇਹ ਸਾਰੇ ਦੁੱਖ ਲੈ ਕੇ ਵੜਦੀ ਹੈ। ਬਿਮਾਰੀ ਇਕੱਲੀ ਬਿਮਾਰੀ ਨਹੀਂ ਹੁੰਦੀ ਕਿ ਪੇਸ਼ੈਂਟ ਨੂੰ ਵੱਜ ਗਈ, ਉਹਦੇ ਨਾਲ ਬਹੁਤ ਆਰਥਿਕ ਰੂਪ ਤੇ ਪੈਸੇ ਪੱਖੋਂ ਬਹੁਤ ਜ਼ਿਆਦਾ ਪਰੇਸ਼ਾਨੀਆਂ ਹੁੰਦੀਆਂ, ਸਮਾਜਿਕ ਰੂਪ ਤੇ ਬੜੀ ਪਰੇਸ਼ਾਨੀਆਂ ਹੁੰਦੀਆਂ ਨੇ। ਉਹ ਜਿਹਦੇ ਘਰੇ ਬਿਮਾਰੀ ਬੜੀ ਹੈ ਨਾ ਭੈਣ ਜੀ, ਉਹੀ ਜਾਣਦਾ ਹੈ।
मेरे फादर को भी कैंसर हुआ, ऑन the spot cancer है, इसलिए ना हम टाइम दे पाए ना हमसे मिल पाए।
हाँ, ना मिल पाए।
बस तीन दिन पहले गई थी,
मिलना चाहते थे आपसे वो।
लास्ट मेरे लिए ही रुके हुए थे।
आप कितनी बहनें हो बहनें हो बहन जी?
तीन महीने दो बार
तीन बहनें हो। आपके लिए एंड तो मैं तो याद कर रहे थे आपको।
लास्ट मेरा ही वेट था। मेरे आने के दूसरे दिन ऑफ हो गया।
ਕਈ ਮਾਵਾਂ ਦੇਖ ਰਹੀਆਂ ਹੋਣੀਆਂ, ਕਈ ਮਾਤਾ ਪਿਤਾ ਦੇਖ ਰਹੇ ਹੋਣੇ, ਬੱਚਾ ਕਿਵੇਂ ਪੈਦਾ ਹੋ ਕੇ ਕਿਵੇਂ ਛੋਟਾ ਹੁੰਦੇ ਕਿੰਨੇ ਪਿਆਰ ਨਾਲ ਪਾਲਣਾ ਹੁੰਦਾ। ਤੁਹਾਡੇ ਵੀ ਬੱਚੇ ਹੈਗੇ ਨਾ, ਉਹ ਜਿਵੇਂ ਤੁਸੀਂ ਆਪਣੇ ਬੱਚਿਆਂ ਨੂੰ ਪਾਲਿਆ, ਕਿਸੇ ਟਾਈਮ ਤੁਹਾਡੇ ਪਿਤਾ ਜੀ ਨੇ ਤੁਹਾਨੂੰ ਵੀ ਉਸ ਤਰ੍ਹਾਂ ਹੀ ਪਾਲਿਆ ਹੋਣਾ ਨਾ।
हाँ जी हाँ जी।
ਔਰ ਭੈਣ ਜੀ ਆਪਣੇ ਅੰਤਿਮ ਸਮੇਂ 'ਤੇ ਪਿਤਾ ਜੀ ਨੂੰ ਨਹੀਂ ਮਿਲ ਪਾਏ। ਇਹ ਬਿ- ਇਹ Spinal Cord Enjury ਦੀ ਸੱਚਾਈ ਹੈ, ਇਹ ਉਹਦਾ ਸਮਾਜਿਕ ਪੱਖ ਹੈ ਜੋ ਕਿ ਬਹੁਤ ਭਿਆਨਕ ਹੈ। ਬੜੇ ਦੁੱਖ ਹੁੰਦੇ ਇਸ ਤੇ ਨਾ। ਸ- ਸਮਾਜ ਨਾਲ ਹੈ
कोई नहीं होता किसी समाज, कोई नहीं होता
ਕੋਈ ਨਹੀਂ ਆਉਂਦਾ, ਕੋਈ ਨਹੀਂ ਹੁੰਦਾ। ਇਹ ਇਕੱਲੇ ਆ ਭੈਣ ਨਹੀਂ ਬੋਲ ਰਹੇ, ਬਾਕੀ ਭੈਣਾਂ ਵੀ ਇਹੀ ਬੋਲ ਰਹੀਆਂ, ਸਮਾਜ ਚੋਂ ਕੋਈ ਨਹੀਂ ਸਾਥ ਦਿੰਦਾ ਜੀ।
जी। पेशेंट के साथ अटेंडेंस ही उसका सब कुछ है और कोई नहीं है।
जिसके घर जिसके घर पे भैन जी Spinal Cord Enjury हुई नहीं, वो कभी समझ ही नहीं सकता, कभी नहीं समझ सकता।
नहीं समझ सकते, बिल्कुल भी नहीं समझ सकते। हम साथ रह रहे हैं, हम नहीं समझ पाए कि अभी हमने क्या क्या समझना है।
ਸੱਤ ਸਾਲ ਹੋ ਗਏ ਭੈਣ ਨੂੰ, ਫੇਰ ਵੀ ਕਹਿ ਰਹੀ ਹੈ ਮੈਂ ਸਮਝ ਨਹੀਂ ਪਾਈ। ਇਹ ਬਿਲਕੁਲ ਸ- ਇਹ ਬਹੁਤ ਸੱਚੀ ਗੱਲ ਕਹਿ ਰਹੇ ਹੈ।
ਮਨੀਸ਼ ਨਾਲ ਗੱਲ ਹੋ ਰਹੀ ਸੀ, ਉਹ ਵੀ ਇਹੀ ਕਹਿ ਰਿਹਾ ਸੀ ਕਿ ਚੌਦਾਂ ਸਾਲ ਹੋ ਗਏ, ਹਲੇ ਵੀ ਇੰਜਰੀ ਨੂੰ ਸਮਝ ਹੀ ਰਹੇ ਹਾਂ ਅਸੀਂ, ਹਲੇ ਵੀ ਸਮਝ ਰਹੇ ਹਾਂ।
नहीं जी, बिल्कुल नहीं।
ਇਹ ਸੱਟ ਹੀ ਬੜੀ ਭਿਆਨਕ ਹੈ।
बहुत चीज़ें मैंने यहाँ आके ही समझी कि ये चीज़ से ऐसा होता है, ये चीज़ को करने से ये फ़ायदा है और ये चीज़ से नुकसान है। वो यहीं आके पता लगा, क्योंकि हमने इतना पैसा खर्च करा, टाइम वेस्ट करा, मगर हमें कुछ अच्छा वो नहीं मिला। यहाँ आके मेरे को साथ मिल गया।
कोई बताता नहीं है, कोई समझाता ही नहीं है।
नहीं, बस सब नेगेटिव बातें करने वाले हैं, जो कि बस इससे तो मर जाता है, इससे तो केयर मत करो, छोड़ दो, ऐसी बातें, नेगेटिव बातें ज़्यादा।
ਸ਼ੁਕਰੀਆ ਭੈਣ ਜੀ ਸਾਡੇ ਨਾਲ ਗੱਲ ਕਰਨ ਲਈ, ਬਹੁਤ ਸ਼ੁਕਰੀਆ ਭੈਣ ਜੀ। ਸੰਗਤ ਜੀ, ਵੀਡੀਓ ਜ਼ਰੂਰ ਸਾਂਝੇ ਕਰਦੇ ਰਹੋ, ਸਾਡੇ ਵੀਡੀਓ ਜ਼ਰੂਰ ਸ਼ੇਅਰ ਕਰੋ, ਹਨਾ, ਬਹੁਤ ਜ਼ਰੂਰੀ ਹੈ। ਪ੍ਰਸ਼ਾਦਾ ਪਾਣੀ ਚੱਲ ਰਿਹਾ, ਦੁਪਹਿਰ ਦਾ ਵੇਲਾ ਹੈ ਨਾ। ਭੈਣ ਜੀ, ਤੁਸੀਂ ਕਿੱਥੋਂ ਸੀਗੇ?
मैं हिमाचल से,
ਹਿਮਾਚਲ ਸੇ। ਕਿਹੜੇ ਜ਼ਿਲ੍ਹੇ ਤੋਂ?
जिला मंडी से।
ਜ਼ਿਲ੍ਹਾ ਮੰਡੀ ਸੇ। ਆਪਣੇ ਬੇਟੇ ਨਾਲ ਆਏ ਹੋ ਨਾ?
हाँ जी।
ਇਹਨਾਂ ਦਾ ਬੇਟਾ ਹੈ ਜੀ, ਹਨਾ। ਉਹ ਭੈਣਾਂ ਦੇ ਹਸਬੈਂਡ ਸੀਗੇ, ਇਹਨਾਂ ਦਾ ਬੇਟਾ ਹੈ। ਭੈਣ ਜੀ, ਕਿੰਨੇ ਸਾਲ ਹੋ ਗਏ ਬੇਟੇ ਨੂੰ?
ढाई साल हो गए।
ਢਾਈ ਸਾਲ ਹੋ ਗਏ। ਹਾਂ, ਅਹ ਢਾਈ ਸਾਲ ਤੋਂ ਖੁਦ ਹੀ ਦੇਖ ਰਹੇ ਹੋ?
हाँ जी। हाँ जी।
ਹਾਂ, ਢਾਈ ਸਾਲ ਤੋਂ ਅਹ, ਸਮਾਜ ਦੇ ਵਿੱਚ ਜਾ ਪਏ ਵਿਆਹ ਤੇ, ਪੇਕੇ, ਅਹ, ਸ਼ਾਦੀਆਂ ਚ, ਆਸ ਪੜੋਸ 'ਚ ਕਿਤੇ ਵੀ ਕੋਈ ਤਿਉਹਾਰਾਂ ਦੇ ਵਿੱਚ ਕੋਈ ਬੁਲਾਉਂਦਾ ਹੋਣਾ ਕਿ ਇਸ ਦੀਵਾਲੀ ਤੇ ਸਾਡੇ ਕੋਲ ਆ ਜਾਓ, ਇਸ ਨਵੇਂ ਸਾਲ ਤੇ ਸਾਡੇ ਕੋਲ ਆ ਜਾਓ, ਜਾਂ ਕੋਈ ਅਹ, ਪੂਜਾ ਹੈ ਧਾਰਮਿਕ, ਉਹ ਅੱਜ ਸਾਡੇ ਕੋਲ ਅੱਜ ਜਾ ਪਾਉਂਦੇ ਹੋ?
हाँ जी। नहीं, कहीं भी नहीं जा पाते। बुलाते तो सभी हैं वीर जी, पर नहीं जा पाते हम, नहीं जा पाते।
जा ही नहीं पाते। क्यों?
तो ब- बच्चे की वजह से अब मन भी इतना हो गया कि नहीं, दिल नहीं करता जाने को कहीं भी, इसको छोड़ के जाना कहाँ है। अब तो अब तो लाइफ वहीं रुक गई है।
दुख होता है जब और
मैं माँ बाप की एक इकलौती बेटी हूँ और मामा की एक भांजी हूँ अकेली, तो सभी इतना लाड प्यार करते हो तो कि भी मैं की हूँ, पर सभी बुलाते हैं भी आ जाओ आप, इसको लेके आओ, हम गाड़ी करते हैं, इसको भी साथ लेके आओ, पर दिल नहीं करता कैसे जाए।
इकलौती बेटी थे, फिर तो आपको बहुत बुलाते होंगे। हाँ,
ये भी मना करता कि मैं कैसे जाऊँ, आप उठाएंगे मेरे को, बिठाएंगे व्हील चेयर पे बिठाएंगे फिर जाऊंगा तो मेरे को भी अच्छा लगेगा भी आप कैसे जाएंगे।
अच्छा नहीं लगता ना।
तो नहीं, बहुत दुख होता है। जिस हिसाब से हमारी फैमिली थी, जिस हिसाब से बच्चे भी रहते थे, बड़े भी रहते थे, वो सब बहुत ज्यादा।
चोट लगने से पहले सारे फंक्शंस पे बहुत ज्यादा आते थे।
और अब नहीं, अब तो अपना मन भी पीछे हो गया, अभी नहीं जाऊंगी, अब तो लाइफ जैसे रुक गई। जिस हिसाब से जीते थे, रहते थे, खुश रहते थे, उस हिसाब से नहीं रहते। और रिश्तेदारों में भी इतना फर्क आ जाता है। फिर थोड़े टाइम में तो उन्होंने अच्छा टाइम निकाला हमारा, हेल्प भी की, सब कुछ किया, पर बाद में जब अब तो फोन करने से भी कतराते हैं, कभी फोन कर देते हैं तो उसका जवाब भी नहीं आता,
ਇਹ ਸੱਚਾਈ ਹੈ, ਇਹ ਸਮਾਜਿਕ ਸੱਚਾਈ ਹੈ ਸੱਟ ਦੀ,
उसकी बैक कॉल भी नहीं आती, भी पता नहीं उन्होंने पैसे मांग लेने, अब इनको तो पैसों की जरूरत है।
ਇਹ ਸੱਚ ਹੈ। ਲੋਕ ਫੋਨ ਨਹੀਂ ਚੱਕਦੇ, ਲੋਕ ਕਹਿੰਦੇ ਕਿਤੇ ਟਾਈਮ ਬਿਤਾਉਣ ਨੂੰ ਨਾ ਕਹਦੇ, ਕੋਈ ਪੈਸੇ ਨਾ ਮੰਗ ਲੇ।
हाँ जी।
ਯਾਰ ਤੁਸੀਂ ਪਿਆਰ ਦੇ ਦੋ ਬੋਲ ਹੀ ਬੋਲ ਦੋ, ਉਹ ਬਹੁਤ ਬੜਾ ਹੌਸਲਾ ਦਿੰਦੇ ਆ ਨਾ, ਹਨਾ? ਥੋੜਾ ਜਿਹਾ ਥਾਪੜਾ ਹੀ ਦੇ ਦਿਓ ਯਾਰ, ਉਹ ਬਹੁਤ ਬੜਾ ਹੌਸਲਾ ਦਿੰਦੇ ਆ। ਜਿਹਦੇ ਘਰੇ ਬਿਮਾਰੀਆਂ ਬੜੀਆਂ ਹੋਣ ਨਾ, ਇਹ ਸੱਟਾਂ ਬੜੀਆਂ ਹੋਣ, ਉਹੀ ਜਾਣਦਾ ਦੁੱਖ ਕਿਆ ਹੁੰਦਾ। ਪਿੱਛੋਂ ਬੈਠ ਕੇ ਗੱਲਾਂ ਕਰਦੀਆਂ ਬੜੀ ਸੌਖੀ ਹੁੰਦੀਆਂ ਨੇ। ਇਹ ਭੈਣਾਂ ਨੇ ਐਜ਼ ਅ ਅਟੈਂਡੈਂਟ, ਇਹ ਮਾਤਾਵਾਂ ਨੇ ਜਿਹੜੇ ਦੁੱਖ ਭੋਗੇ ਨੇ, ਇਹੀ ਜਾਣਦੇ ਨੇ। ਔਰ ਇਹ ਬਹੁਤ ਲੰਬੇ ਚੱਲਨੇ ਆ, ਤਾਂ ਉਮਰ ਚੱਲਨੇ ਭੈਣ ਜੀ, ਨਾਲ ਨਾਲ ਚੱਲਨੇ ਆ। ਇਹ ਬੜੀ ਕਠਿਨ ਤਪੱਸਿਆ, ਬੜੀ ਕਠਿਨ ਤਪੱਸਿਆ। ਇਹ ਇਹ ਮਾਨਸਿਕ ਜਿਹਦੀ ਜੋ ਮਜ਼ਬੂਤ ਹੈ ਨਾ ਦਿਮਾਗੀ ਤੌਰ ਤੇ, ਉਹੀ ਕਰ ਪਾਉਂਦਾ ਭੈਣ ਜੀ, ਦੂਜੇ ਤਾਂ ਨਹੀਂ, ਹਾਰ ਜਾਂਦੇ ਆ। ਤੁਹਾਡੇ ਵਰਗੀ ਬਹੁਤ ਭੈਣਾਂ, ਬਹੁਤ ਮਾਤਾਵਾਂ ਦੇਖ ਰਹੀਆਂ ਨੇ। ਜ਼ਰੂਰ ਕਮੈਂਟ ਕਰਕੇ ਦੱਸਿਓ, ਤੁਹਾਡੇ ਪੇਸ਼ੈਂਟ ਦੇ ਨਾਲ ਕੋਈ ਖੜਿਆ, ਤੁਹਾਡੇ ਨਾਲ ਕੋਈ ਖੜਿਆ, ਜ਼ਰੂਰ ਦੱਸਿਓ। ਮੈਂ ਅੰਦਰ ਚੱਲਦਾ, ਤੁਸੀਂ ਕਰਦੇ ਰਹੋ ਭੈਣ ਜੀ। ਦੁਪਹਿਰ ਦਾ ਵੇਲਾ ਹੈ, ਇਹ ਮਾਤਾਵਾਂ, ਇਹ ਭੈਣਾਂ ਸਾਥ ਦਿੰਦੀਆਂ ਨੇ ਤਾਂ ਪ੍ਰਸ਼ਾਦਾ ਪਾਣੀ ਬਣ ਪਾਉਂਦਾ ਹੈ, ਤਾਂ ਅੱਗੇ ਚੱਲ ਪਾਉਂਦੇ ਆ ਨਾ। ਸਾਰੇ ਹਾਲ ਦੇ ਵਿੱਚ ਪੇਸ਼ੈਂਟਸ ਹੁੰਦੇ ਨੇ, ਫੁੱਲ ਹੁੰਦੇ ਨੇ। ਸਾਨੂੰ ਸਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ, ਬਹੁਤ ਜ਼ਿਆਦਾ। ਇੱਥੇ ਸਾਰੀ ਸੇਵਾ ਨਿਸ਼ੁਲਕ ਚੱਲਦੀ ਹੈ। ਪਲੀਜ਼ ਮੇਰੀ ਗੱਲ ਨੂੰ ਸਮਝਿਓ, ਸਾਨੂੰ ਸੰਗਤ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਅੱਗੇ ਚੱਲਦੇ ਆਪਾਂ। ਇਹ ਹਾਲ ਨੰਬਰ ਇੱਕ ਹੈ, ਇੱਥੇ ਪੇਸ਼ੈਂਟ ਹੁੰਦੇ ਨੇ। ਇਹ ਦੋ ਹੈ, ਇੱਥੇ ਵੀ ਪੇਸ਼ੈਂਟ ਫੁੱਲ ਨੇ, ਹਨਾ? ਉੱਪਰ ਨੇ, ਚੌਥਾ ਫਲੋਰ ਬਣ ਰਿਹਾ ਹੈ ਨਾ। ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਚੱਲਦਾ। ਪਲੀਜ਼ ਸਾਡੇ ਨਾਲ ਜੁੜੋ, ਤੁਹਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ। ਕੋਈ ਦਸ ਬੱਲੇ ਬੈਗ ਸੀਮੈਂਟ ਦੇ, ਕੋਈ ਵੀਹ ਬੈਗ ਸੀਮੈਂਟ ਦੇ, ਕੋਈ ਰੇਤਾ ਬਜਰੀ ਸੀਮੈਂਟ ਦਾ ਟਰਾਲੀ, ਕੋਈ ਕੋਈ ਟਿੱਪਰ ਕੋਈ ਦੇ ਸਕਦਾ। ਸਾਨੂੰ ਬਹੁਤ ਜ਼ਿਆਦਾ ਲੋੜ ਹੈ ਬਿਜਲੀ ਤਾਰਾਂ ਦੀ ਫਿਟਿੰਗ ਦੀ। ਉਹ ਮੇਲ ਹਾਲਸ ਨੇ ਤੇ ਆਹ ਫੀਮੇਲ ਹਾਲ ਨੇ ਨਾ। ਆ ਜਾਓ ਭੈਣੇ। ਸਤਿ ਸ਼੍ਰੀ ਅਕਾਲ ਭੈਣੇ, ਲਾਈਟ ਲਾਉਂਗੇ? ਹਾਂਜੀ। ਇਹ ਫੀਮੇਲ ਵਾਰਡ 'ਚ ਖੜੇ ਆ ਨਾ ਆਪਾਂ, ਤੋਂ ਮੈਂ ਭੈਣ ਨਾਲ ਗੱਲ ਕਰਦਾ ਹਾਂ। ਉੱਥੇ ਪਿੱਛੇ ਗੱਲ ਕਰਦੇ ਆ ਰਹੇ, ਸੁਣ ਰਹੇ ਸੀ ਮੈਂ ਗੱਲ ਕਰ ਰਿਹਾ ਸੀ ਪਿੱਛੇ, ਹਨਾ? ਪਰ ਤੁਹਾਨੂੰ ਕਿੰਨੇ ਸਾਲ ਹੋ ਗਏ?
ਇੰਜਰੀ ਨੂੰ ਅੱਠ ਸਾਲ ਹੋ ਗਏ ਵਿੱਚ।
ਅੱਠ ਸਾਲ ਹੋ ਗਏ। ਮੈਂ ਤਾਂ ਸਾਢੇ ਛੇ ਸਾਲੇ ਬੋਲੀ ਜਾਂਦਾ।
ਹਾਂਜੀ, ਸਾਢੇ ਛੇ ਸਾਲ ਤਾਂ ਮੈਨੂੰ ਅੰਦਰ ਰੂਮ 'ਚ ਬਿਲਕੁਲ ਬੰਦ ਸੀ।
ਰੂਮ 'ਚ ਸੀਗਾ ਨਾ।
ਹਾਂਜੀ ਹਾਂਜੀ
ਭੈਣੇ, ਅੱਠ ਸਾਲ ਹੋ ਗਏ, ਅੱਠ ਸਾਲ ਦੇ ਵਿੱਚ ਵਿਆਹ ਤੇ ਗਏ ਹੋ ਕਿਸੇ?
ਹਾਂਜੀ, ਗਏ ਸੀ। ਇਹ ਜਦੋਂ ਇੱਥੋਂ ਗਏ ਸੀ, ਇੱਥੋਂ ਇੱਥੋਂ ਜਾ ਕੇ ਗਏ ਸੀ ਪਹਿਲਾਂ ਬਿਲਕੁਲ।
ਇੱਥੋਂ ਗਏ ਸੀ। ਪਹਿਲਾਂ ਸਾਢੇ ਛੇ ਸਾਲ ਕਿਤੇ ਨਹੀਂ ਗਏ?
ਪਹਿਲਾਂ ਮੈਨੂੰ ਆਸ ਹੀ ਨਹੀਂ ਸੀ ਮੈਂ ਰੂਮ ਤੋਂ ਬਾਹਰ ਜਾਵਾਂ, ਕਿਉਂਕਿ ਮੈਨੂੰ ਲੱਗ ਇੰਨਾ ਡਰ ਲੱਗਦਾ ਸੀ ਵੀ ਮੈਂ ਕਿਵੇਂ ਵੀ ਬਾਹਰ ਵੀ, ਹਾਂ, ਵੀ ਵੀਲ ਚੇਅਰ ਤੇ ਬੈਠ ਕੇ ਮੈਂ ਫੇਸ ਕਿਵੇਂ ਕਰਾਂ, ਕਿਵੇਂ ਗੱਲ।
ਪਹਿਲਾਂ ਪਹਿਲਾਂ ਸਾਡੇ ਹੈ ਸ਼ਰਮ ਵੀ ਆਉਂਦੀ ਸੀ, ਸ਼ਰਮ ਆਉਂਦੀ ਸੀ ਕਿ ਲੋਕ ਮੈਨੂੰ ਅਪਾਹਿਜ ਨਾ ਕਹਿਣ।
ਹਾਂਜੀ, ਘਰ ਦੇ ਵਿੱਚ ਵੀ ਹਾਂਜੀ, ਇਸ ਹੁਣ ਚਲੋ ਜੇ ਮੈਂ ਕਹਿ ਵੀ ਦਿੰਦੇ ਆ ਹਜੇ ਠੀਕ ਨਹੀਂ ਹੋਏ ਹਜੇ ਤੋਂ, ਕਿਉਂਕਿ ਲੋਕਾਂ ਨੇ ਤਾਂ ਕਹਿਣੀ, ਉਹਨਾਂ ਨੂੰ ਨਹੀਂ ਪਤਾ ਇੰਜਰੀ ਬਾਰੇ ਵੀ ਇੰਜਰੀ ਕਿੱਦਾਂ ਦੀ ਇਹ ਉਹ ਆਪਾਂ ਕਿਵੇਂ ਫੇਸ ਕਰਨਾ ਅੱਗੇ ਹੈ ਨਾ, ਪਰ ਨਹੀਂ ਪਤਾ।
ਹੁਣ ਨਹੀਂ ਸ਼ਰਮ ਆਉਂਦੀ ਕੋਈ ਕਹੇਗਾ? ਹਾਂ,
ਪਰ ਮੈਂ ਅੱਗੇ ਕਹਿੰਦੀ ਮੈਨੂੰ ਹੋਈ ਕੁਛ ਨਹੀਂ, ਮੈਂ ਠੀਕ ਹੈ, ਮੈਨੂੰ ਕੀ ਹੋਇਆ, ਮੈਂ ਠੀਕ ਹੈ, ਮੈਂ ਤੁਹਾਡੇ ਵਾਂਗੂ ਖਾਂਦੀ ਹਾਂ, ਤੁਹਾਡੇ ਵਾਂਗੂ ਪੀਂਦੀ ਹਾਂ, ਤੁਹਾਡੇ ਵਾਂਗੂ ਪਹਿਨਦੀ ਹਾਂ, ਸਭ ਕੁਛ ਤੁਹਾਡੇ ਵਾਂਗੂ ਕਰਦੀ ਹਾਂ।
ਐਗਜ਼ੈਕਟਲੀ।
ਹਾਂਜੀ, ਮੈਂ ਵਿਆਹ 'ਚ ਗਈ ਸੀ ਉੱਥੇ ਮਾਮਾ ਜੀ ਦੇ ਬੇਟੇ ਬੇਟੀਆਂ, ਹਾਂਜੀ ਹਾਂ, ਮਾਮਾ ਜੀ ਦੇ ਮੁੰਡੇ ਦੇ ਵਿਆਹ 'ਤੇ ਗਏ ਸੀ।
ਜਦੋਂ ਇੱਥੋਂ ਗਏ ਸੀ ਫਿਰ ਮਾਮਾ ਜੀ ਦੇ ਵਿਆਹ ਤੇ ਗਏ। ਅੱਛਾ ਮੈਨੂੰ ਦੱਸੋ, ਸਾਢੇ ਛੇ ਸੱਤ ਕੁ ਸਾਲ ਬਾਅਦ ਗਏ ਹੋਣੇ।
ਹਾਂਜੀ ਹਾਂਜੀ, ਸੱਤ ਸਾਲ ਬਾਅਦ।
ਕਿਵੇਂ ਦੀ ਖੁਸ਼ੀ ਹੋਈ ਵਿਆਹ ਤੇ ਜਾ ਕੇ?
ਬਹੁਤ ਬਹੁਤ ਵਧੀਆ, ਸਾਰੇ ਉੱਥੇ ਮਿਲੇ ਰਿਸ਼ਤੇਦਾਰ। ਘਰ ਤੋਂ ਦੇਖੋ ਕੌਣ ਆਉਂਦਾ ਨਾ ਇੰਨੀ ਦੂਰ ਦੇ ਰਿਸ਼ਤੇਦਾਰ, ਜੋ ਆਪਾਂ ਨੂੰ ਰਿਸ਼ਤੇਦਾਰ ਨਹੀਂ ਮਿਲਣਾ ਆਉਂਦੇ।
ਹਾਂ,
ਉੱਥੇ ਮੰਮੀ ਦੇ ਰਿਸ਼ਤੇਦਾਰ ਸਾਰੇ ਮਿਲੇ, ਗਾਹਾਂ ਹੋਰ ਨਾਨੀ ਦੇ ਰਿਸ਼ਤੇਦਾਰ ਵੀ ਆਏ ਹੋਏ ਸੀ। ਸਾਰਿਆਂ ਨੇ ਇੰਨਾ ਕਹਿੰਦੇ ਬਹੁਤ ਵਧੀਆ, ਤੁਸੀਂ ਇੰਨਾ ਹੌਸਲਾ ਕਰਕੇ ਅੱਜ ਵੀ ਤੂੰ ਵੀਲ ਚੇਅਰ, ਚਲੋ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਪਰ ਤੂੰ ਹੌਸਲਾ ਕਰਿਆ ਤੇ ਆਈ ਤਾਂ ਸਹੀ ਸਾਡੇ।
ਹਮ, ਪਿਆਰ ਦਿੱਤਾ।
ਬਹੁਤ ਜ਼ਿਆਦਾ ਵੀਰ ਜੀ, ਬਹੁਤ ਜ਼ਿਆਦਾ ਹੌਸਲਾ ਬਹੁਤ ਜ਼ਿਆਦਾ ਦਿੱਤਾ ਵੀ ਤੂੰ ਇੰਨੀ ਇੰਨੇ ਜੋਗਰੀ ਹੈਗੀ ਆ, ਬਹੁਤ ਜ਼ਿਆਦਾ, ਬਹੁਤ ਵਧੀਆ। ਇਸ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ ਹੁਣ ਪਿੱਛੇ ਨਹੀਂ ਹਟਣਾ, ਅੱਗੇ ਹੋਰ ਕਰਨਾ, ਕਿਉਂਕਿ ਜਿਹੜੇ ਪੜ੍ਹੇ ਲਿਖੇ ਉਹਨਾਂ ਨੂੰ ਤਾਂ ਸਮਝ ਹੁੰਦੀ ਆ।
ਵੈਰੀ ਗੁੱਡ,
ਹੁਣ ਮੇਰੇ ਮਾਮਾ ਜੀ ਦੇ ਬੇਟੇ ਬਾਹਰ ਨੇ, ਬੇਟੀ ਬਾਹਰ, ਉਹਨਾਂ ਨੇ ਮੈਨੂੰ ਇੰਨਾ ਹੌਸਲਾ ਦਿੱਤਾ, ਅਮਨ ਹੁਣ ਨਹੀਂ, ਹੁਣ ਅੱਗੇ ਹੀ ਰਹਿਣਾ, ਹੁਣ ਪਿੱਛੇ ਨਹੀਂ ਹਟਣਾ, ਹੁਣ ਰੂਮ ਦੇ ਵਿੱਚ ਨਹੀਂ ਰਹਿਣਾ, ਬਾਹਰ ਜਿਵੇਂ ਵੀ ਅੱਗੇ ਵਿਚਰਦੀ ਸੀ ਉਵੇਂ ਵਿਚਰ ਸਮਾਜ ਦੇ ਵਿੱਚ, ਆਪਣਾ ਕੰਮ ਕਰ, ਕੋਈ ਕਿੱਤਾ ਸ਼ੁਰੂ ਕਰ।
ਬਹੁਤ ਵਧੀਆ।
ਮੈਂ ਉਹਨਾਂ ਨੇ ਵੀ ਮੈਨੂੰ ਬਹੁਤ ਜ਼ਿਆਦਾ ਹੌਸਲਾ ਦਿੱਤਾ ਵੀ ਦੁਬਾਰਾ ਵੀ ਜਾ, ਹੋਰ ਨੌਲੇਜ ਲੈ, ਆਪਣੀ ਇੰਜਰੀ ਬਾਰੇ ਹੋਰ ਸਿੱਖ।
ਦਰਸ਼ਕਾਂ ਨਾਲ ਤੁਹਾਨੂੰ ਦੇਖ ਰਹੇ ਹਾਂ, ਇੱਕ ਖੁਸ਼ੀ ਵੀ ਸਾਂਝੀ ਕਰ ਦਿਓ ਜਿਹੜੀ ਸਾਨੂੰ ਮਿਠਾਈ ਖਿਲਾ ਕੇ ਹਟੇ ਹੋ।
ਹਾਂਜੀ, ਮੈਂ ਪੀ ਐਸ ਟੈਟ ਕਲੀਅਰ ਕਰਿਆ, ਉਹ ਵੀ ਇੱਥੇ ਆ ਕੇ ਮੈਂ ਆਪਣੀ ਪ੍ਰੀਪਰੇਸ਼ਨ ਕਰੀ, ਤਿਆਰੀ ਕਰੀ, ਟਾਈਮ ਕੱਢ ਕੇ ਵਿੱਚੋਂ, ਤੇ ਇੱਥੇ ਉਹ ਵੀ ਮੇਰਾ ਇੱਥੇ ਹੀ ਕਲੀਅਰ ਹੋਇਆ ਜੀ, ਇੱਥੇ ਹੀ ਕਲੀਅਰ ਹੋਇਆ।
ਅੱਛਾ, ਇੱਥੇ ਕਲੀਅਰ ਹੋਇਆ, ਚਲੋ ਬਹੁਤ ਸ਼ੁਕਰ।
ਹਾਂਜੀ।
ਸਾਨੂੰ ਖੁਸ਼ੀ ਹੁੰਦੀ ਹੈ ਜਦ ਕਿਸੇ ਦੇ ਸੇਵਾ ਦੇ ਵਿੱਚ ਸਹਿਯੋਗ ਪਾ ਪਾਉਂਦੇ ਆ ਨਾ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਅੱਗੇ ਚੱਲਦੇ ਹਾਂ। ਅਹ, ਮਾਤਾ ਜੀ, ਤੁਹਾਨੂੰ ਜੱਫੀ ਜ਼ਰੂਰ ਪਾ ਕੇ ਜਾਵਾਂਗੇ। ਸਤਿ ਸ਼੍ਰੀ ਅਕਾਲ ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ, ਜਲੰਧਰ ਤੋਂ ਤੁਹਾਨੂੰ ਇੱਕ ਫੈਮਿਲੀ ਨੇ ਮਿਲਣ ਆਉਣਾ, ਦਵਿੰਦਰ, ਅਹ, ਦਵਿੰਦਰਪਾਲ ਸਿੰਘ, ਜਸਵਿੰਦਰ।
ਜਸ ਜਸਵਿੰਦਰ।
ਹਾਂ ਹਾਂ, ਫੋਨ ਆਇਆ ਸੀ ਤੁਹਾਨੂੰ, ਗੱਲ ਹੋਈ ਤੁਹਾਡੀ ਹੈ ਨਾ?
ਹਾਂਜੀ, ਫੋਨ ਆਇਆ ਸੀ, ਹਾਂਜੀ, ਗੱਲ ਹੋਈ ਸੀ, ਹਾਂਜੀ।
ਹਾਂ, ਉਹਨਾਂ ਦੀ ਵਾਈਫ ਨੇ ਮਿਲਣ ਆਉਣਾ, ਬੱਚਿਆਂ ਨੂੰ ਮਿਲਣ ਆਉਣਾ।
ਠੀਕ ਹੈ ਬੇਟਾ।
ਠੀਕ ਹੈ ਜੀ, ਆਉਣਗੇ ਜਲਦੀ।
ਠੀਕ ਠੀਕ ਹੈ ਬੇਟਾ।
ਕੱਲ ਮੇਰੀ ਰਾਤੀ ਗੱਲ ਹੋਈ ਸੀ ਉਹਨਾਂ ਨਾਲ।
ਅੱਛਾ ਜੀ, ਠੀਕ ਹੈ।
ਹਾਂ, ਠੀਕ ਆ, ਠੀਕ ਆ। कैसे हो बच्चे? ठीक चल रहा है? थोड़ा सा आगे हो जाओ, ये दे दो मुझे। जी, यहीं से आ जाओ। माता जी कैसे हो?
ठीक हूँ।
ठीक हो?
हाँ।
बात कर लेते हो?
हाँ।
कश्मीरी बोलते हो कि हिंदी भी बोलते हो? उर्दू बोल लेते हो?
हिंदी में, उर्दू बोल।
हाँ, बोल लेते हो ना? मेरी बात समझ आती है आपको?
हाँ।
हाँ, कितने साल के हो आप?
क्या?
आप कितने साल की उम्र क्या है आपकी?
उम्र सिक्सटी फोर हो गई।
हाँ, सिक्सटी फोर। हाँ, कितने दिन हो गए यहाँ पे आए हुए?
हाँ। दस बारह दिन हो गए।
हम्म, वो कश्मीर वाले दूसरे बहन जी को बुलाना, कश्मीर,
कश्मीर वाले आंटी को बुलाना।
हाँ उनको बुलाना। हाँ, कश्मीर वाले जो है ना उनको, शेजान की मम्मी को। तो अ, आपको कितने टाइम हो गया बेड सोर में?
बेडसोर में एक साल तो तीन चार महीने हो गए जी।
अच्छा, कश्मीर में कौन से जिले से हो आप?
डिस्ट्रिक्ट उधमपुर से हम।
उधमपुर से। मैं भी रहा हूँ वहाँ पे दो तीन साल।
अच्छा।
हाँ, तो उधमपुर में रहा हूँ। ਮਾਤਾ ਜੀ ਅਹ, ਅਹ, ਕਸ਼ਮੀਰ ਉਧਮਪੁਰ ਜ਼ਿਲ੍ਹੇ ਤੋਂ ਆਏ ਨੇ ਹਨਾ, ਬੈਡਸੋਰ ਨੇ, ਇਹਨਾਂ ਦੀ ਬੇਟੀ ਆਈ ਹੈ ਨਾਲ ਹਨਾ।
ਇਹਨਾਂ ਦੇ ਹਸਬੰਡ ਵੀ ਆਏ ਸੀ, आपके घर वाले आए थे ना मिलने परसों, है ना?
हाँ हाँ।
वो बहुत आपको आपको बहुत प्यार करते हैं ना?
<laughs> बहुत मिस करते हैं।
बहुत मिस करते हैं ना। हाँ। ਸੋ ਦੂਰੋਂ ਦੂਰੋਂ ਪ੍ਰਸ- ਅਹ ਪ੍ਰਦੇਸ਼ਾਂ ਤੋਂ, ਅਲੱਗ-ਅਲੱਗ ਸਟੇਟਸ ਤੋਂ ਪੇਸ਼ੈਂਟ ਆ ਰਹੇ ਨੇ। हाँ, क्या कर रहे हो? अच्छा, नमाज पढ़ रहे, ठीक है, ठीक है, कोई बात नहीं। ਅਹ ਆਪਾਂ ਚੱਲਦੇ ਹਾਂ ਅੱਗੇ। ਅਹ, आप कैसे हो?
ठीक भैया।
ठीक हो?
हाँ।
हाँ।
भैया, आप बोले अशोक आने वाला
हाँ, आएगा आएगा आएगा। नहीं, प- परसों बात हुई है, वो बिजी था, कहीं पे काम पकड़ा हुआ है, जल्दी आएगा।
अच्छा।
आया? अच्छा, चलो, बहुत ही अच्छा, बहुत ही अच्छा। आएगा, जल्दी आएगा। खाना खाया आपने?
हाँ भैया।
पराठे खा लिए आलू के?
हाँ।
चलो, बहुत ही अच्छा।
दही परोठा।
हाँ हाँ बहुत अच्छा, अच्छा अच्छा। तो शुक्र है, शुक्र है ਮਾਤਾਵਾਂ ਦਾ ਨਾ ਨਾਲ ਪਿਆਰ ਵੀ ਬਖਸ਼ਦੀ। ਹਾਂਜੀ ਆਂਟੀ ਜੀ, ਕੀ ਹਾਲ ਚਾਲ ਹੈ?
ठीक है।
ਹੈਂ?
ठीक है।
ਪਰੌਂਠੇ ਖਾ ਲਏ?
हाँ जी।
ਵਧੀਆ ਸੀਗੇ?
हाँ जी।
ਹੈਂ?
हाँ जी।
ਬਹੁਤ ਅੱਛਾ।
बहुत बढ़िया।
ਹਾਂਜੀ।
ਬਹੁਤ ਸਵਾਦ ਸੀ, ਬਹੁਤ ਵਧੀਆ ਸੀ।
ਜੀ ਜੀ। Waheguru. ਸੰਗਤ ਜੀ, ਸਾਰੀ ਸੇਵਾਵਾਂ ਚੱਲ ਰਹੀਆਂ ਨੇ, ਅਹ ਤੁਹਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਰਹਿੰਦੀ ਹੈ, ਜ਼ਰੂਰ ਸਾਥ ਦਿਓ। ਵੀਰ ਜੀ, ਕੀ ਹਾਲ ਚਾਲ ਨੇ ਤੁਹਾਡੇ?
ਚੜ੍ਹਦੀ ਕਲਾ ਜੀ।
ਤੁਸੀਂ ਤਾਂ ਬਹੁਤ ਵਧੀਆ ਤੁਰਦੇ ਫਿਰਦੇ ਹੋ।
ਹਾਂਜੀ, ਛੁੱਟੀ ਵੀ ਹੋ ਗਈ।
ਹੋ ਗਈ ਤੁਹਾਡੀ?
ਹਾਂਜੀ।
ਕਰਤੀ ਡਾਕਟਰ ਸਾਹਿਬ ਨੇ?
ਹਾਂਜੀ, ਟੀਕਾ ਲੱਗਣਾ ਜੀ ਅਠਾਈ ਤਰੀਕ ਨੂੰ।
ਅੱਛਾ।
ਫਿਰ ਮੈਂ ਕਿਹਾ ਵੀਰ ਜੀ ਨੂੰ ਵੀ ਮਤਲਬ ਮੈਂ ਟੀਕਾ ਲਵਾ ਕੇ ਚਲੇ ਜਾਊਂ, ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਮੈਨੂੰ ਪਹਿਲਾਂ ਵੀ ਕਹਿ ਦਿੱਤਾ ਸੀ ਵੀ ਮਤਲਬ ਤੁਸੀਂ।
ਅਠਾਈ ਨੂੰ ਜਾਣਾ ਤੁਸੀਂ?
ਹਾਂਜੀ, ਅਠਾਈ ਨੂੰ, ਅਠਾਈ ਨੂੰ, ਬਸ ਅਠਾਈ ਨੂੰ ਚਲੇ ਜਾਊਂਗਾ ਟੀਕਾ ਲਵਾ ਕੇ।
ਅੱਛਾ। ਹਮ। ਵੀਰ ਜੀ ਨੇ ਇੱਕ ਜ- ਜਦੋਂ ਜਾਣਗੇ, ਇੱਕ ਸੈਪਰੇਟ ਵੀਡੀਓ ਰਿਕਾਰਡ ਕਰਾਂਗੇ। ਉੱਪਰ ਫਿਜ਼ੀਓਥੈਰੇਪੀ ਹਾਲ ਦੇ ਵਿੱਚ ਬਹੁਤ ਸਾਰੇ ਪੈਰਾਲਾਈਜ਼ ਪੇਸ਼ੈਂਟ ਆ ਕੇ ਠੀਕ ਹੋ ਰਹੇ ਨੇ। ਹੁਣ ਸਮਝ ਆਉਂਦਾ ਇਲਾ- ਇਲਾਜ ਦੇ ਨਾਮ ਤੇ ਕਿਵੇਂ ਲੁੱਟ ਮਚੀ ਹੋਈ ਹੈ।
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ। ਦੇਖਿਆ ਲੋਕ ਕਿਵੇਂ ਤੰਗ ਹੋ ਹੋ ਕੇ ਆ ਰਹੇ ਨੇ, ਲੱਖਾਂ ਰੁਪਏ ਲੁਟਾ ਕੇ ਆ ਰਹੇ, ਘਰ ਬਾਰ ਡੰਗਰ ਪਸ਼ੂ ਵੇਚ ਕੇ ਪਹੁੰਚ ਰਹੇ ਇੱਥੇ, ਹਨਾ?
ਸਹੀ ਗੱਲ ਹੈ, ਹਾਂਜੀ ਹਾਂਜੀ, ਸਹੀ ਗੱਲ। ਹਾਂਜੀ ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ।
ਤੋ ਸ਼ੁਕਰ ਹੈ ਤੁਸੀਂ ਬ- ਬਲਕਾਰ ਨੂੰ, ਬਲਕਾਰ ਚਲੋ ਸਾਡਾ ਸਾਥੀ ਸੀਗਾ ਤਾਂ ਉਹ ਲੈ ਆਇਆ, ਜੇ ਨਾ ਪਤਾ ਹੁੰਦਾ ਫਿਰ ਤੁਸੀਂ ਵੀ ਏਦਾਂ ਹੀ ਪੈਸੇ ਬਰਬਾਦੀ ਹੋਣੀ ਸੀ।
ਹਾਂਜੀ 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 ਹਾਂਜੀ। ਨਾ ਪਤਾ ਹੁੰਦਾ, ਕਿਆ ਪਤਾ ਮੈਂ ਆਪਰੇਸ਼ਨ ਕਰਾ ਬੈਠਦਾ, ਕੋਈ ਪਤਾ ਨਹੀਂ ਸੀ ਨਾ ਜੀ, ਬਰਬਾਦੀ ਮਤਲਬ ਨੁਕਸਾਨ ਹੋ ਜਾਣਾ ਤਾ ਜੀ।
ਆਪਰੇਸ਼ਨ, ਪੈਸੇ ਦੀ ਬਰਬਾਦੀ, ਸਰੀਰ ਦਾ ਨੁਕਸਾਨ ਹੁੰਦਾ ਹੈ, ਹਨਾ? ਉਹ ਸਭ ਹੋਣਾ ਸੀਗਾ।
ਹਾਂਜੀ, ਆਪਰੇਸ਼ਨ ਵਾਲੇ ਕੋਈ ਕਾਮਯਾਬ ਮੈਂ ਤਾਂ ਦੇਖਿਆ ਨਹੀਂ ਜੀ ਹੈਗਾ। ਹੁਣ ਤਾਂ ਜਿੰਨੀ ਸੇਵਾ ਸਰਦੀ ਆਪਾਂ ਕਰਦੇ ਹਾਂ।
ਕਦੋਂ spinal cord ਇੰਜਰਡ ਇੰਜਰਡ ਹੋ ਜਾਂਦੀ ਉਹ ਨਾ, ਸਪਾਈਨ ਦੇ ਆਪਰੇਸ਼ਨ ਸੀ, ਕਦੋਂ ਸਪਾਈਨਲ ਕੋਰਡ ਇੰਜਰਡ ਹੋ ਜਾਂਦੀ ਹੈ ਨਾ, ਕੋਈ ਨੌ ਸਿੱਖਿਆ ਡਾਕਟਰ ਸ਼ੁਰੂ 'ਚ ਐਕਸਪੈਰੀਮੈਂਟ ਹੀ ਕਰ ਦਿੰਦਾ, ਲਰਨਿੰਗ ਐਕਸਪੀਰੀਅੰਸ ਹੁੰਦਾ ਉਹਦਾ, ਹਨਾ?
ਹਾਂਜੀ ਹਾਂਜੀ
ਹੁਣ ਸਾਰੇ ਲੋਕ ਇਹ ਨਾ ਸੋਚਣ ਲੱਗ ਜਾਓਗੇ, ਬਹੁਤ ਸਾਰੇ ਡਾਕਟਰ ਸਾਹਿਬਾਨ ਵੀ ਦੇਖ ਰਹੇ ਹੁੰਦੇ ਆ, ਇਹ ਨਾ ਸਮਝਣ ਲੱਗ ਜਾਓ ਮੈਂ ਸਾਰੀ ਮੈਡੀਕਲ ਫਰਟਰਨਿਟੀ ਨੂੰ ਬੁਰਾ ਕਹਿ ਰਿਹਾ।
ਹਾਂਜੀ।
ਬਟ ਹਰ ਤਰ੍ਹਾਂ ਦੇ ਲੋਕ ਨੇ ਨਾ, ਹਰ ਪ੍ਰੋਫੈਸ਼ਨ ਦੇ ਵਿੱਚ ਲਾਲਚੀ ਲੋਕ ਵੀ ਹੈ, ਬੁਰੇ ਲੋਕ ਵੀ ਹੈ, ਹਰ ਪ੍ਰੋਫੈਸ਼ਨ 'ਚ ਹੁੰਦੇ ਆ, ਸਾਰੇ ਪਾਸੇ ਹੁੰਦੇ ਆ ਨਾ।
ਚੰਗੇ ਮਾੜੇ ਸਾਰੇ ਜੀ, ਚੰਗੇ ਮਾੜੇ ਸਾਰੇ।
ਤੁਹਾਨੂੰ ਸਾਡੇ ਵੀਡੀਓ ਜ਼ਰੂਰ ਸਾਂਝੇ ਕਰੋ, ਹਨਾ? ਤੁਹਾਡੇ ਨਾਲ ਬੇਨਤੀਆਂ ਨੇ। ਐਦਾਂ ਹੀ ਇਹ ਚਾਰ ਫਲੋਰ ਦੀ ਬਿਲਡਿੰਗ ਹੈ ਜ਼ਿਲ੍ਹਾ ਮੋਹਾਲੀ ਦੇ ਵਿੱਚ, ਖਰੜ ਦੇ ਲਾਗੇ। ਬਸ ਪੈਸਾ ਲੱਗਿਆ ਕੋਈ?
ਨਹੀਂ ਵੀਰ ਜੀ,
ਪ੍ਰਸ਼ਾਦਾ ਪਾਣੀ, ਬਾਕੀ ਸੇਵਾ ਔਰ ਮਾਹੌਲ ਕਿਸ ਤਰ੍ਹਾਂ ਦਾ ਸੀਗਾ?
ਮਾਹੌਲ ਵਧੀਆ ਜੀ, ਸਾਨੂੰ ਤਾਂ ਵਧੀਆ ਲੱਗਿਆ ਜੀ, ਵੀ ਘਰ ਵਰਗਾ ਮਾਹੌਲ ਹੈ। ਜੇ ਆਪ ਠੀਕ ਹੈ ਤਾਂ ਹੈ, ਜੇ ਆਪਾਂ ਆਪ ਠੀਕ ਹੈ ਨਾ ਜੇ ਤਾਂ ਠੀਕ ਹੈ ਸਾਰਾ ਕੁਛ।
ਹਾਂ, ਇਹ ਵੀ ਠੀਕ।
ਜੇ ਆਪਾਂ ਆਪੇ ਨਹੀਂ ਸਹੀ ਚੱਲੂਗੇ ਹੈਗੇ ਫਿਰ ਤਾਂ ਚੇਂਜ ਹੋਣਾ ਹੀ ਪੈਣਾ ਅਗਲੇ ਨੂੰ।
ਸੋ ਦੇਖ ਲਿਆ ਮਰਿਆਦਾ ਵੀ ਅਸੀਂ ਸਟਰੋਂਗਲੀ ਬਿਲਕੁਲ ਸਟ੍ਰਿਕਟ ਸਟ੍ਰਿਕਟਲੀ ਫੋਲੋ ਕਰਦੇ ਹਾਂ ਅਸੀਂ।
ਹਾਂਜੀ ਹਾਂਜੀ, ਸਹੀ ਸਹੀ ਹੈ ਵੀਰ ਜੀ, ਸਹੀ ਹੈ।
ਮਰਿਆਦਾ ਸਖਤੀ ਨਾਲ ਫੋਲੋ ਕਰਦੇ
ਹਾਂਜੀ, ਨਹੀਂ ਸਹੀ ਹੈ ਜੀ। ਮਤਲਬ ਹੁਣ ਕਿਤੇ ਕਿਤੇ ਦੇ ਲੋਕੀ ਆਉਂਦੇ ਆ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਜੇ ਸਖਤਾਈ ਨਹੀਂ ਹੋਊਗੀ
ਆ। ਚਲੋ ਅਹ, ਸੰਗਤ ਜੀ, ਵੀਡੀਓ ਤੁਹਾਡਾ ਸਾਂਝਾ ਕਰਨ ਦਾ ਫਰਜ਼ ਹੈ। ਸਾਡਾ ਜੋ ਕੰਮ ਸੀਗਾ, ਅਸੀਂ ਵੀਡੀਓ ਬਣਾਉਣਾ ਸੀਗਾ, ਤੁਹਾਡੇ ਨਾਲ ਸਾਂਝਾ ਕਰਨਾ ਸੀਗਾ, ਜ਼ਰੂਰ ਸ਼ੇਅਰ ਕਰਨਾ ਸੀਗਾ। ਤੁਸੀਂ ਅਕਾਲ ਪੁਰਖ ਨੂੰ ਧਿਆ ਕੇ ਸਾਰੀ ਸੇਵਾਵਾਂ ਦੇ ਵਿੱਚ ਸਹਿਯੋਗ ਕਰਨਾ ਹੈ। ਸਾਨੂੰ ਤੁਹਾਨੂੰ ਬੇਨਤੀਆਂ ਨੇ, ਇੱਥੇ ਆ ਕੇ ਸੇਵਾ ਦੇ ਵਿੱਚ ਹਿੱਸਾ ਪਾਓ। ਬਹੁਤ ਜ਼ਰੂਰੀ ਸੇਵਾਵਾਂ ਚੱਲ ਰਹੀਆਂ, ਲੋਕਾਂ ਦੀ ਜ਼ਿੰਦਗੀਆਂ ਬਚਾਈ ਜਾ ਰਹੀਆਂ, ਬਦਲੀਆਂ ਜਾ ਰਹੀਆਂ ਨੇ। ਕਰਤਾ ਉਹ ਹੈ, ਕਰਵਾਉਣ ਵਾਲਾ ਉਹ ਹੈ। ਉਸ ਅਕਾਲ ਪੁਰਖ ਦੀ ਭੈ ਪਾਵਨੀ ਦੇ ਵਿੱਚ ਰਹਿ ਕੇ ਸੇਵਾ ਚੱਲਦੀਆਂ ਨੇ। ਸੰਗਤ ਰੂਪ ਦੇ ਵਿੱਚ ਕਰਦੇ ਹਾਂ, ਤੁਹਾਡੇ ਸਹਿਯੋਗ ਦੇ ਨਾਲ ਕਰਦੇ ਹਾਂ। ਵੀਡੀਓ ਜ਼ਰੂਰ ਸਾਂਝੇ ਕਰਦੇ ਰਹੋ ਔਰ ਇਸੇ ਉਮੀਦ ਨਾਲ ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।
ਕਾ ਖਾਲਸਾ, waheguru ji ਕੀ ਫਤਿਹ ਜੀ।